ਹੋ ਗਈ ਰਸੋਈ ਤਾਂ ਸਾਫ਼ ਪਰੇ, ਮੱਖੀਆਂ ਹੀ ਮੱਖੀਆਂ ਬੈਠੀ ਜਾਂਦੀਆਂ।
ਮੰਮੀ, ਮੈਂ ਐਂ ਕਹਿੰਦੀ ਸੀ, ਤੁਸੀਂ ਹੁਣ ਵੀ ਗੁੱਸੇ ਹੋ ਮੇਰੇ ਨਾਲ?
ਨਹੀਂ, ਮੈਂ ਤਾਂ ਕਾਹਦੇ ਨਾਲ ਗੁੱਸੇ ਆ ਪੁੱਤ? ਮੈਨੂੰ ਨਾ ਛਿੱਕ ਦਾ ਬਾਹਲਾ ਵਹਿਮ ਹੈ। ਬਾਕੀ ਮੈਂ ਹਰ ਇੱਕ ਗੱਲ ਤੇ ਵਹਿਮ ਕਰਦੀ ਹਾਂ। ਮੇਰੇ ਕੋਲੇ ਕੀ ਹੈ? ਇੱਕ ਜਵਾਕ ਹੈਗਾ। ਜੇ ਮੈਂ ਇਹਦੀ ਸੁੱਖਣਾ ਮਨਾਉਂਗੀ, ਫਿਰ ਹੋਰ ਮੈਂ ਕੀ ਕਰਨਾ ਇੱਥੇ?
ਉਹ ਤਾਂ ਗੱਲ ਤੁਹਾਡੀ ਸਹੀ ਹੈ ਮੰਮੀ ਜੀ, ਸੱਚੀ ਮੇਰੇ ਮਨ 'ਚ ਨਾ ਇਹੋ ਜਿਹੀ ਕੋਈ ਗੱਲ ਨਹੀਂ ਸੀਗੀ, ਤੁਸੀਂ ਜਿਹੜਾ ਕੁਛ ਇੰਨਾ ਸੋਚ ਲਿਆ। ਛਿੱਕ ਤਾਂ ਹੁਣ ਆਪਣੇ ਆਪ ਹੀ ਵੱਜੀ, ਉਹ ਕਿਹੜਾ ਮੈਂ ਜਾਣ ਕੇ ਮਾਰੀ ਸੀਗੀ।
ਨਹੀਂ ਪੁੱਤ, ਤੁਸੀਂ ਨਾ ਅੱਜ ਕੱਲ੍ਹ ਦੀਆਂ ਕੁੜੀਆਂ ਪਤਾ ਕੀ ਕਰਦੀਆਂ, ਵਿਚਾਰ ਨਹੀਂ ਕਰਦੀਆਂ ਇਹੋ ਜਿਹੇ ਕੰਮਾਂ ਦੇ। ਪੁਰਾਣੇ ਲੋਕ ਵਿਚਾਰਾਂ ਕਰਦੇ ਸੌਖੇ ਵੀ ਸੀਗੇ, ਹੁਣ ਲੋਕ ਦੁਖੀ ਵੀ ਕਿੰਨੇ ਆ। ਇਹ ਸੋਚਿਆ ਕਰੋ ਤੁਸੀਂ। ਚੱਲ ਕੋਈ ਨਹੀਂ, ਜੇ ਪੜ੍ਹੀ ਲਿਖੀ ਕੋਈ ਨੌਕਰੀ ਕਰਦੀ ਆ, ਮਾੜਾ ਮੋਟਾ ਇਹ ਵੀ ਧਿਆਨ ਦੇਣਾ ਚਾਹੀਦਾ ਵੀ ਸਾਡਾ ਪਰਿਵਾਰ ਕਿਵੇਂ ਹੈ ਤੇ ਅਸੀਂ ਕਿਵੇਂ ਚੱਲਣਾ ਅੱਗੇ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਪੂਰਾ ਧਿਆਨ ਰੱਖੂੰਗੀ, ਜਿਵੇਂ ਤੁਸੀਂ ਕਹੋਗੇ ਉਵੇਂ ਹੀ ਕਰੂੰਗੀ, ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ ਤੁਹਾਨੂੰ ਮੈਂ।
ਚੱਲ ਕੋਈ ਨਹੀਂ ਪੁੱਤ, ਅੱਗੇ ਤੋਂ ਧਿਆਨ ਰੱਖੀ। ਮੈਂ ਵੀ ਕੋਈ ਐਡੀ ਬੁਰੀ ਨਹੀਂ ਹੈਗੀ ਜਿੱਡੀ ਤੂੰ ਐ ਸੋਚੀ ਜਾਂਦੀ ਵੀ ਖੁਣੀ ਮੇਰੀ ਸੱਸ ਮੇਰੇ ਤੇ ਕਿੰਨਾ ਗੁੱਸਾ ਕਰੀ ਬੈਠੀ। ਮੈਨੂੰ ਵੀ ਇਹ ਕੰਮ ਜਾਂ ਨਾ ਹੋਰ ਹੀ ਲੱਗਦਾ ਗਾ ਵੀ ਤੈਨੂੰ ਟੋਕਾ ਟਾਕੀ ਕਰਤੀ ਦੋ ਤਿੰਨ ਵਾਰ।
ਲੈ ਮੰਮੀ ਜੀ, ਮੈਨੂੰ ਐਂ ਨਹੀਂ ਹੈਗਾ ਵੀ ਤੁਸੀਂ ਮੇਰੇ ਨਾਲ ਗੁੱਸਾ ਜਾਂ ਮੈਨੂੰ ਟੋਕਾ ਟਕਾਈ ਕਰਦੇ ਹੋ, ਸਮਾਂ ਦੀ ਕਰੋ। ਹਾਂ, ਜਿੱਥੇ ਮੈਂ ਗਲਤੀ ਕਰਦੀ ਮੈਨੂੰ ਦੱਸੋ ਬਈ ਇੱਥੇ ਤੇਰੀ ਗਲਤੀ ਹੈ, ਮੈਨੂੰ ਕੋਈ ਗੁੱਸਾ ਨਹੀਂ ਹੈਗਾ ਮੰਮੀ।
ਚੱਲ ਕੋਈ ਨਹੀਂ ਬਸ ਪੁੱਤ, ਠੀਕ ਹੈ, ਗਾਹਾਂ ਤੋਂ ਆਪਦੇ ਉਸ ਨਾਲ ਬਾਹਰ ਅੰਦਰ ਜਾਣ ਵੇਲੇ ਸੋਚ ਲਿਆ ਕਰੀ।
ਹਾਂ, ਕੋਈ ਗੱਲ ਨਹੀਂ।
ਹਾਂ।
ਲਿਓ ਮੈਂ ਕਰ ਦਨੀ, ਕੋਈ ਕੰਮ ਰਹਿ ਗਿਆ ਤਾਂ।
ਬਸ ਮੈਂ ਕਰਤਾ ਕੰਮ ਤਾਂ, ਕੋਈ ਗੱਲ ਨਹੀਂ। ਤੂੰ ਜੇ ਕੋਈ ਚਾਹ ਪਾਣੀ ਪੀਣਾ ਤਾਂ ਆਪਦਾ ਬਣਾ ਲਾ ਤੇ ਰੈਸਟ ਕਰ ਲਾ।
ਕੋਈ ਗੱਲ ਨਹੀਂ, ਮੈਂ ਜੱਸ ਨੂੰ ਪੁੱਛ ਲੈਣੀ, ਜੇ ਉਹਨੇ ਚਾਹ ਪੀਣੀ ਹੈ ਤਾਂ ਮੈਂ ਬਣਾ ਦਨੀ ਉਹਨੂੰ ਚਾਹ।
ਹਾਂ, ਪੁੱਛ ਲੈ ਪੁੱਤ।
ਠੀਕ ਹੈ। ਚਲ ਸ਼ੁਕਰ ਹੈ, ਮੈਨੂੰ ਤਾਂ ਐਂ ਹੋਇਆ ਪਿਆ ਸੀ ਵੀ ਮੰਮੀ ਮੇਰੇ ਨਾਲ ਗੁੱਸੇ ਨਾ ਹੋਵੇ। ਹਾਂ, ਉਹ ਚਲ ਗੁੱਸੇ 'ਚ ਬੋਲਿਆ ਗਿਆ, ਪਰ ਮੰਮੀ ਦੇ ਸੱਚੀ ਦਿਲ 'ਚ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੈਂ ਐਵੇਂ ਡਰ ਗਈ ਮੰਮੀ ਤੋਂ ਵੀ ਪਤਾ ਨਹੀਂ ਗੱਲ ਕਰਾਂ ਜਾ ਕੇ ਕਿ ਨਾ। ਚਲ ਹੁਣ ਪਤਾ ਲੱਗ ਗਿਆ ਗੱਲ ਕਰਕੇ ਵੀ ਹਾਂ, ਵੀ ਮੰਮੀ ਤਾਂ ਮੇਰੇ ਨਾਲ ਠੀਕ ਹੈ, ਉਹ ਵੀ ਆਪਦੀ ਜਗ੍ਹਾ ਠੀਕ ਨੇ। ਮੈਂ ਜੱਸ ਨੂੰ ਚਾਹ ਪੁੱਛ ਕੇ ਆਵਾਂ।
ਮਨਿੰਦਰ।
ਹਾਂਜੀ।
ਕੀ ਕਰਦੀ ਆ?
ਕੁਛ ਨਹੀਂ, ਫੋਨ ਚਲਾਈ ਜਾਂਦੀ ਸੀ, ਕੰਮ ਕੁਮ ਕਰਕੇ ਵਿਹਲੀ ਹੋ ਗਈ।
ਤੂੰ ਤਾਂ ਠੀਕ ਆ, ਤੈਨੂੰ ਤਾਂ ਨਹੀਂ ਕੁਛ ਹੋਇਆ?
ਲੈ ਕਿਉਂ, ਮੈਨੂੰ ਕੀ ਹੋਣਾ? ਮੰਮੀ ਬਿਮਾਰ ਆ ਬਸ, ਮੰਮੀ ਨੂੰ ਚੱਕਰ ਜੇ ਆ ਗਏ ਸੀਗੇ ਬਾਹਰ, ਮੈਂ ਤਾਂ ਠੀਕ ਆ।
ਮੈਨੂੰ ਪਤਾ ਹੀ ਆ ਕਿੰਨੇ ਕੁ ਚੱਕਰ ਆਉਂਦੇ ਆ ਬੇਬੇ ਨੂੰ, ਕਿੰਨੇ ਕੁ ਨਹੀਂ। ਦਵਾਈ ਲੈ ਕੇ ਜਾਣ ਨੂੰ ਕਿਹਾ, ਮੈਂ ਕਿਹਾ ਚੱਲ ਆਪਾਂ ਦਵਾਈ ਲੈ ਆਉਂਦੇ ਆ, ਉਦੋਂ ਮੇਰੇ ਨਾਲ ਤੁਰੀ ਨਹੀਂ ਹੈ। ਵਧੀਆ ਕੱਪੜੇ ਧੋਈ ਜਾਂਦੀ ਸੀ, ਜਦੋਂ ਮੈਂ ਦਵਾਈ ਲੈ ਕੇ ਆਇਆ ਉਦੋਂ ਚੱਕਰ ਖਾ ਕੇ ਡਿੱਗ ਗਈ ਹੈ।
ਫਿਰ ਚੱਕਰ ਆ ਗਏ, ਲੈ ਮੈਂ ਖੁਦ ਗਈ ਆ ਭੱਜ ਕੇ, ਮੰਮੀ ਨੂੰ ਮਸਾਂ ਤਾਂ ਚੱਕਿਆ ਮੈਂ, ਨਹੀਂ ਤਾਂ ਸਿਰ ਫੁੱਟ ਜਾਂਦਾ ਫਰਸ਼ ਨਾਲ ਵੱਜ ਕੇ।
ਕੁਛ ਨਹੀਂ ਸੀ ਹੁੰਦਾ ਜੇ ਮੈਂ ਉੱਥੇ ਜਾਣ ਦੀ ਗੱਲ ਨਾ ਕਰਦਾ। ਮੈਂ ਹਰਪ੍ਰੀਤ ਕੋਲੇ ਜਾਣ ਦੀ ਗੱਲ ਕਰਤੀ, ਮੈਂ ਕਿਹਾ ਚੱਲ ਉਹਦੇ ਕੋਲ ਜਾ ਆਉਣੇ ਆ, ਮਿਲਣੀ ਕਰੇ ਆਉਣੇ ਆ, ਠੀਕ ਹੈ, ਨਾਲ ਦੀ ਨਾਲ ਚੱਕਰ ਆਉਣ ਲੱਗ ਗਏ ਬੇਬੇ ਨੂੰ।
ਤੁਹਾਨੂੰ ਤਾਂ ਆਪਦੇ ਘਰਦਿਆਂ ਤੇ ਸ਼ੱਕ ਹੋ ਜਾਂਦਾ, ਉਹ ਵਹਿਮ ਪਾਈ ਬੈਠੇ ਹੋ। ਮੰਮੀ ਤਾਂ ਮੈਨੂੰ ਸਵੇਰ ਦੀ ਕਹੀ ਜਾਂਦੀ ਹੈ, ਕਹਿੰਦੀ ਪੁੱਤ ਮੈਨੂੰ ਪਤਾ ਨਹੀਂ ਕਿਉਂ ਸਿਰ ਜਾ ਘੁੱਕੀ ਜਾਂਦਾ।
ਚੱਲ ਘੁੱਕੀ ਜਾਂਦੇ ਸਰ, ਕੋਈ ਗੱਲ ਨਹੀਂ। ਦਵਾਈ ਲਿਆਤੀ, ਠੀਕ ਹੈ, ਆਪੇ ਹੁਣ ਦਵਾਈ ਖਾ ਕੇ ਪੈ ਜੂਗੀ। ਤੇ ਤੂੰ ਤਿਆਰ ਹੋ ਜਾ, ਤੂੰ ਠੀਕ ਹੈ ਨਾ? ਤੂੰ ਮੈਨੂੰ ਹੁਣੀ ਕਿਹਾ ਸੀ ਮੈਂ ਠੀਕ ਹਾਂ। ਚੱਲ ਤਿਆਰ ਹੋ, ਆਪਾਂ ਚੱਲਣਾਗਾ।
ਕਿੱਥੇ? ਮੈਂ ਨਹੀਂ ਜਾ ਸਕਦੀ ਕਿਤੇ ਵੀ, ਮੰਮੀ ਬਿਮਾਰ ਘਰੇ ਪਈ ਆ, ਮੈਂ ਹੁਣ ਕਿਵੇਂ ਮੰਮੀ ਨੂੰ ਛੱਡ ਕੇ ਜਾ ਸਕਦੀ ਆ?
ਕੁਛ ਨਹੀਂ ਹੁੰਦਾ, ਆਪਾਂ ਕਿਹੜਾ ਉੱਥੇ ਰਾਤ ਲਾ ਕੇ ਆਉਣੀ ਆ, ਆਪਾਂ ਆਉਣ ਜਾਣ ਹੀ ਕਰਨਾਗਾ, ਠੀਕ ਹੈ। ਤੇ ਚੱਲ ਮੇਰੇ ਨਾਲ ਬਾਜ਼ਾਰ ਤੇ ਆਪਾਂ ਸੂਟ ਲੈ ਕੇ ਆਉਣੇ ਆ, ਤੇ ਸੂਟ ਲੈ ਕੇ ਫਿਰ ਆਪਾਂ ਚੱਲਦੇ ਆ ਉੱਥੇ।
ਮੰਮੀ ਹੁਣ ਵਿਚਾਰੀ ਬਿਮਾਰ ਹੋਈ ਪਈ, ਪਿੱਛੋਂ ਕੁਝ ਹੋ ਗਿਆ ਫਿਰ ਸਾਰੀ ਉਮਰ ਦਾ ਲਾਂਭਾ ਸਿਰ।
ਯਾਰ ਚੱਕਰ ਆਉਣ ਨਾਲ ਤਾਂ ਕਿਤੇ ਕੁਝ ਹੋ ਨਾ ਜਾਵੇ, ਐਵੇਂ ਮਾਰੀ ਜਾਂਦੀ ਆ ਭਕਾਈ।
ਤੇ ਤੁਹਾਨੂੰ ਜਾਣਾ ਐਡੀ ਕਾਹਲੀ ਕਾਹਦੀ ਹੋਈ ਪਈ ਆ? ਕੋਈ ਉਹਨਾਂ ਨੇ ਫੋਨ ਕੀਤਾ ਤੁਹਾਨੂੰ?
ਮੇਰੇ ਕੋਲ ਨਾ ਫੋਨ ਆ ਜਾਊਗਾ, ਠੀਕ ਹੈ, ਇਹ ਨਹੀਂ ਮਤਲਬ ਹੈਗਾ ਵੀ ਜੇ ਫੋਨ ਆਵੇ ਆਪਾਂ ਫੇਰ ਹੀ ਜਾਈਏ। ਮੇਰੀ ਗੱਲ ਸੁਣ, ਜਦੋਂ ਤੂੰ ਇੱਥੇ ਵਿਆਹ ਕੇ ਆਈ ਸੀ ਉਦੋਂ ਤੇਰੇ ਘਰ ਦੇ ਫੋਨ ਕਰਕੇ ਆਏ ਸੀਗੇ ਹੈ?
ਫਿਰ ਹਾਂ ਥੋੜਾ ਹੁੰਦਾ, ਜਦੋਂ ਪਹਿਲਾਂ ਹੁੰਦਾ ਕੀਤਾ, ਜਾ ਕੇ ਤਾਂ ਆਏ ਹੋ, ਸਾਰਾ ਕੁਝ ਲੈ ਕੇ ਇੰਨਾ ਵਧੀਆ ਮਿਲਣੀ ਕਰਕੇ ਆਏ ਆ।
ਉਹ ਫਿਰ ਜਿੱਥੇ ਹੁਣ ਨਵਾਂ ਕੀਤਾ ਉੱਥੇ ਵੀ ਤਾਂ ਜਾਣਾ ਹੀ ਪਊਗਾ ਹੈ।
ਫਿਰ ਹੁਣ ਨਵਾਂ ਕੀਤਾ ਇਹ ਤਾਂ।
ਚੁੱਪਚਾਪ ਮੇਰੇ ਨਾਲ ਚੱਲ ਪਾ, ਤੈਨੂੰ ਕੋਈ ਰੁਪਈਆ ਲਾਉਣ ਨੂੰ ਨਹੀਂ ਕਹਿੰਦਾ, ਤੈਨੂੰ ਕਾਸੇ ਨੂੰ ਨਹੀਂ ਕਹਿੰਦਾ, ਠੀਕ ਹੈ। ਗੱਡੀ ਦੇ ਵਿੱਚ ਬੈਠਣਾ, ਠੀਕ ਹੈ, ਬਾਜ਼ਾਰ 'ਚ ਜਾ ਕੇ ਦੋ ਤਿੰਨ ਸੂਟ ਜਿਹੜੇ
ਜਿਹੜਾ ਤੁਹਾਡਾ ਰੁਪਈਆ ਹੈ, ਜਿਹੜਾ ਤੁਹਾਡਾ ਰੁਪਈਆ ਲੱਗੂਗਾ ਉਹ ਵੀ ਤਾਂ ਮੇਰਾ ਹੀ ਹੋਇਆ, ਜਾਊ ਤਾਂ ਆਪਣੇ ਘਰ ਵਿੱਚ ਹੀ। ਹੁਣ ਇਹੀ ਮੇਰਾ ਘਰ ਆ ਹੈ, ਮੈਂ ਵੀ ਘਰ ਬਾਰੇ ਸੋਚਣਾ ਨਾ। ਉਹਨੂੰ ਪਤਾ ਹੀ ਆ ਵੀ ਮੇਰਾ ਭਰਾ ਦੀ ਕਿੰਨੀ ਗੁੰਜਾਇਸ਼ ਆ, ਵਿਆਹ ਤੇ ਇਹਨੇ ਪੈਸੇ ਲਾਤੇ।
ਇੰਨਾ ਜਦੋਂ ਵਿਆਹ ਤੇ ਲੱਗ ਗਏ ਨਾ ਪੈਸੇ ਵੀ ਇਹ 5-10 ਹਜ਼ਾਰ ਨਾਲ ਫਿਰ ਆਪਣਾ ਇਹ ਨਹੀਂ ਹੈਗਾ ਵੀ ਆਪਣੀ ਕੋਠੀ ਡਿੱਗ ਜੂਗੀ ਜਾਂ ਵਿਕ ਜੂਗੀ।
ਕਿੱਥੋਂ ਲਾਉਂਗੇ ਇਹਨੇ ਪੈਸੇ? ਤਨਖਾਹ ਹੁੰਦੀ।
ਤੂੰ ਲੈਣਾ ਕੀ ਆ ਉਸ ਗੱਲ ਤੋਂ? ਤੂੰ ਮੇਰੇ ਨਾਲ ਜਾਣਾ ਕਿ ਨਹੀਂ ਜਾਣਾ, ਸਿੱਧੀ ਜੀ ਗੱਲ ਦੱਸ ਦੇ।
ਮੈਂ ਨਹੀਂ ਜਾਣਾ।
ਜਾਣਾ ਤਾਂ ਪਊਗਾ ਨਾਲ। ਫਿਰ ਐਂ ਕਰਦਾ, ਫਿਰ ਮੈਂ ਤੇਰੇ ਭਰਾ ਨੂੰ ਫੋਨ ਕਰਦਾ।
ਕਿਉਂ ਭਰਾ ਬਾਈ ਨੂੰ ਕਾਹਤੋਂ ਫੋਨ ਕਰਦੇ ਹੋ? ਕਿਉਂ ਕਿਉਂ ਕਰਦੇ ਬਾਈ ਨੂੰ ਫੋਨ?
ਤੂੰ ਖੜਤਾ ਜਾ ਇੱਕ ਮਿੰਟ, ਦੱਸਦਾ ਉਹਨੂੰ ਤੇਰੇ ਹਾਲ ਬਾਰੇ ਦੱਸਦਾ ਵੀ ਜਿਹੜੇ ਤੂੰ ਉਹਨੇ ਮੈਨੂੰ ਸਾਰੀ ਗੱਲ ਕਹੀ ਸੀ ਬਈ, ਕਹਿੰਦਾ ਜੇ ਤੇਰੀ ਗੱਲ ਨਾ ਮੰਨੇ ਤਾਂ ਮੈਨੂੰ ਨਾਲ ਦੀ ਨਾਲ ਫੋਨ ਲਾ ਦੇ।
ਬਾਈ ਨੂੰ ਫੋਨ ਕਾਹਤੋਂ ਕਰਦੇ ਹੋ, ਮੈਨੂੰ ਦੱਸ ਤਾਂ ਸਹੀ। ਲੈ ਕਿਉਂ ਨੂੰ ਉਹ ਲੈ ਹਾਂ,
ਤੇ ਤੂੰ ਜਾਂਦੀ ਤਾਂ ਕਿਵੇਂ ਨਹੀਂ, ਤੂੰ ਤਾਂ ਭੱਜ ਕੇ ਜਾਏਂਗੀ।
ਉਹ ਨਹੀਂ ਨਹੀਂ, ਬਾਈ ਨੂੰ ਫੋਨ ਨਾ ਲਾਓ, ਜਿਵੇਂ ਤੁਸੀਂ ਕਹੋਗੇ ਨਾ ਮੈਂ ਉਵੇਂ ਕਰ ਲੂੰਗੀ।
ਇੱਕ ਵਾਰੀ ਮੈਨੂੰ ਫੋਨ ਤੇ ਗੱਲ ਤਾਂ ਕਰ ਲੈਣ ਦੇ। ਹੈ
ਤੁਸੀਂ ਮੇਰੇ ਪੇਕਿਆਂ ਤੱਕ ਕਾਹਤੋਂ ਜਾਂਦੇ ਹੋ?
ਕਿਉਂ ਨਾ ਜਾਵਾਂ?
ਹਾਂ,
ਹੈ ਕਾਹਤੋਂ ਨਾ ਜਾਵਾਂ? ਗੱਲ ਸੁਣ ਲੈ ਮੈਨੂੰ ਇੱਕ, ਤੇਰੇ ਭਰਾ ਦੀ ਕੋਈ ਗਲਤੀ ਨਹੀਂ, ਸਾਰੀ ਗਲਤੀ ਤੇਰੀ ਹੈ।
ਮੇਰੇ ਭਰਾ ਦੀ ਗਲਤੀ ਹੈ ਕੋਈ? ਹਾਂ, ਮੇਰੀ ਵੀ ਕੀ ਗਲਤੀ ਹੈ ਇਹਦੇ 'ਚ?
ਫਿਰ ਤੂੰ ਮੇਰੇ ਨਾਲ ਕਿਉਂ ਨਹੀਂ ਜਾਂਦੀ ਹੁਣ?
ਹਾਂ, ਜਾਂਦੀ ਨਾਲ ਹੋ, ਕੋਈ ਗੱਲ ਨਹੀਂ, ਹੋਰ ਪਾਸੇ ਜਾਣਾ ਉੱਥੇ ਵਗ ਜੂ, ਪਰ ਉੱਥੇ ਨਹੀਂ ਜਾਂਦੀ।
ਉੱਥੇ ਕਿਉਂ ਨਹੀਂ ਜਾਂਦੀ ਤੂੰ? ਚੱਲ ਚੁੱਪਚਾਪ ਨਾਲ ਤਾਂ ਬਾਜ਼ਾਰ ਨੂੰ ਤਿਆਰ ਹੋ, ਠੀਕ ਹੈ। ਨਾਲੇ ਬੇਬੇ ਨੂੰ ਕਹਿ ਦੇ ਕਿ ਆਪਦਾ ਪਈ ਰਹਿ ਮੰਜੇ ਦੇ ਉੱਪਰ ਜਾ ਕੇ, ਠੀਕ ਹੈ, ਇੱਥੇ ਪੈ ਰਹਿ ਆਰਾਮਦਾਈ ਨਾਲ, ਅਸੀਂ ਹੱਥ ਨਹੀਂ ਆਵਾਂਗੇ ਕਿ ਸਮਾਨ ਸਮੂਨ ਦੇ ਕੇ ਉੱਥੇ।
ਤੁਸੀਂ ਮੇਰੀ ਗੱਲ ਸੁਣੋ, ਵਗ ਚੱਲਾਂਗੇ, ਚੱਲ ਮੈਂ ਜਵਾਬ ਨਹੀਂ ਦਿੰਦੀ, ਠੀਕ ਹੈ, ਚੱਲਾਂਗੇ ਆਪਾਂ ਮਿਲਣੀ ਕਰਨ।
ਤੂੰ ਜਵਾਬ ਦੇਂਗੀ ਵੀ ਕਿਵੇਂ? ਆਹ ਦੇਖ ਨੰਬਰ ਫੀਡ ਕੇ।
ਨਹੀਂ ਨਹੀਂ ਨਹੀਂ, ਮੈਂ ਜਵਾਬ ਨਹੀਂ ਦਿੰਦੀ। ਆਪਾਂ ਅੱਜ ਨਹੀਂ ਜਾਂਦੇ, ਪਰ ਅੱਜ ਆਪਾਂ 2 ਦਿਨ ਰੁੱਕ ਕੇ ਵਗ ਜਨੇ।
ਕਿਉਂ ਅੱਜ ਹੀ ਜਾਣਾ? ਤੈਨੂੰ ਮੈਂ ਇੱਕ ਗੱਲ ਕਹੀ ਸੀ ਨਾ, ਅੱਜ ਹੀ ਜਾਣਾ।
ਬੇਬੇ ਠੀਕ ਹੋ ਜੂਗੀ ਉਦੋਂ ਨੂੰ, ਮੈਨੂੰ ਪਤਾ ਹੀ ਨਾ ਕਿਸੇ ਕੰਮ ਦਾ।
ਤੈਨੂੰ ਕਹਿ ਤਾ ਨਾ, ਤੈਨੂੰ ਇੱਕ ਵਾਰੀ ਕਹਿ ਤਾ ਨਾ ਵੀ ਅੱਜ ਹੀ ਜਾਣਾ ਤਾਂ ਅੱਜ ਹੀ ਜਾਣਾ। ਚੱਲ ਖੜੀ ਹੋ, ਤਿਆਰ ਹੋ,
ਬੜੀ ਭੈੜੀ ਹੰਡਸ ਜੀ ਤੁਹਾਡੀ।
ਖੜ ਜਾ ਫਿਰ ਇੱਕ ਮਿੰਟ, ਖੜ ਜਾ।
ਚਲ ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਮੈਂ ਹੁੰਨੀ ਆ ਤਿਆਰ, ਚਲੋ ਠੀਕ ਹੈ।
ਨਹੀਂ ਕੋਈ ਨਹੀਂ, ਇੱਕ ਮਿੰਟ ਖੜ ਜਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਠੀਕ ਆ ਕਰ ਠੀਕ ਹੈ, ਨਾ ਲਾਓ ਫੋਨ, ਮੈਂ ਕਹਿਣੀ ਆ ਮੈਂ ਅੱਜ ਹੀ ਜਾ ਵੜੂੰਗੀ, ਨਾ ਲਾਓ ਫੋਨ।
ਤਿਆਰ ਹੋ, ਤਿਆਰ ਹੋ ਜਾ ਹੁਣ। ਕੋਈ ਨਹੀਂ, ਮੈਂ ਗੱਲ ਕਰਦਾ, ਕੁਝ ਨਹੀਂ ਕਹਿੰਦਾ। ਹੈਲੋ, ਹਾਂ, ਕੀ ਹਾਲ ਆ ਬਈ? ਠੀਕ ਹੋ? ਅੱਛਾ ਅੱਛਾ ਅੱਛਾ। ਕੁਛ ਨਹੀਂ ਕੁਛ ਨਹੀਂ, ਅੱਜ ਬਸ ਅਸੀਂ ਉਧਰ ਜਾਂਦੇ ਸੀਗੇ ਹਰਪ੍ਰੀਤ ਕੇ। ਹਾਂ ਹਾਂ, ਠੀਕ ਹੈ, ਚਲ ਹੋ ਤਿਆਰ ਫਿਰ, ਚੱਲ ਚੱਲੀਏ। ਨਹੀਂ ਨਹੀਂ ਨਹੀਂ, ਚੱਲ। ਹਾਂਜੀ ਹਾਂਜੀ, ਆ ਜਾਂਦੀ ਹੈ ਨਾਲ, ਐ ਤਾਂ ਜਾਂਦੀ ਹੈ ਬਸ। ਹਾਂ, ਠੀਕ ਹੈ ਠੀਕ ਹੈ। ਉਹ ਨਾ ਬਸ ਉਹੀ ਫੋਨ ਲੱਗ ਗਿਆ ਸੀਗਾ, ਹੱਥ ਲੱਗ ਗਿਆ ਸੀਗਾ, ਹਾਂ ਫੋਨ ਤੇ ਤਾਂ। ਠੀਕ ਹੈ ਠੀਕ ਹੈ, ਬਸ ਅਸੀਂ ਆ ਕੇ ਕਰਾਂਗੇ ਤੁਹਾਨੂੰ। ਠੀਕ ਹੈ ਠੀਕ। ਦੇਖ ਲੈ, ਭਰਾ ਦੇ ਨਾਲ ਨਾ ਉੱਡੀ ਗਈ। 20 ਵਾਰੀ ਮਿੰਨਤਾਂ ਕਰ ਲਈਆਂ ਤੜਕੇ ਦੀਆਂ, ਕਦੇ ਮਾਂ ਕਹਿੰਦੀ ਆ ਮੈਨੂੰ ਆਹ ਹੋ ਗਿਆ, ਕਦੇ ਇਹ ਕਹਿੰਦੀ ਆ ਮੈਨੂੰ ਆਹ ਹੋ ਗਿਆ। ਮੇਰੇ ਕੱਪੜੇ ਕੱਢ ਦੇ।
ਕੀ ਕਰੀ ਜਾਂਦੀ ਹਰਪ੍ਰੀਤ?
ਭੂਆ, ਮਸ਼ੀਨ ਲਾਉਂਦੀ ਸੀ, ਕੱਪੜੇ ਬਾਹਲੇ ਹੋਏ ਪਏ ਸੀ, ਮੈਂ ਕਿਹਾ ਚੱਲ ਧੋ ਦੇਣੀ ਆ।
ਮਸ਼ੀਨ ਤਾਂ ਲਾਉਂਦੀ ਸੀ ਪੁੱਤ, ਆ ਕਣੀਆਂ ਹੀ ਆਈ ਜਾਂਦੀਆਂ, ਠਹਿਰ ਕੇ ਲਾ ਲਈ, ਕੋਈ ਨਾ, ਮੈਂ ਧਵਾ ਦੂੰਗੀ ਤੇਰੇ ਨਾਲ।
ਮੈਂ ਤਾਂ ਐਵੇਂ ਸੀ, ਧੋ ਕੇ ਨਾ ਮੈਂ ਕਿਹਾ ਅੰਦਰ ਹੀ ਸਿੱਟ ਦਾਂਗੇ, ਐਵੇਂ ਫਿਰ ਮੀਂਹ ਕਣੀ ਦਾ ਪਤਾ ਹੀ ਨਹੀਂ ਕਦੋਂ ਚੜਿਆ ਹੁੰਦਾ, ਦੇਖ ਲਓ ਕਿੰਨਾ ਬੱਦਲ।
ਇਹ ਤਾਂ ਗੱਲ ਠੀਕ ਹੈ ਪੁੱਤ, ਚੱਲ ਕੋਈ ਨਾ, ਧੋ ਲਈ ਠਹਿਰ ਕੇ ਹੁਣ। ਆ ਦੇਖ ਲੈ ਕਿਣਮਿਣ ਹੋਈ ਜਾਂਦੀ ਹੈ, ਇਹਦਾ ਕੀ ਪਤਾ। ਬਾਕੀ ਮੈਂ ਤੈਨੂੰ ਐਂ ਕਹਿਣੀ ਆ ਪੁੱਤ, ਤੇਰੀ ਸੱਸ ਦਾ ਨਾ ਕਿਸੇ ਗੱਲ ਦਾ ਤੂੰ ਗੁੱਸਾ ਨਾ ਕਰਿਆ ਕਰ, ਇਹਦਾ ਤਾਂ ਸੁਭਾਅ ਹੀ ਇਹੋ ਜਿਹਾ ਹੈ।
ਲੈ ਭੂਆ, ਗੁੱਸਾ ਕਾਹਦੇ ਵਾਸਤੇ ਕਰਨਾ? ਨਾਲੇ ਮੈਂ ਤਾਂ ਮੰਮੀ ਨਾਲ ਗੱਲ ਕਰ ਲਈ, ਮੈਨੂੰ ਆਏ ਸੀਗਾ ਮੰਮੀ ਮੇਰੇ ਨਾਲ ਗੁੱਸੇ ਆ, ਪਰ ਮੰਮੀ ਤਾਂ ਮੇਰੇ ਨਾਲ ਗੁੱਸੇ ਨਹੀਂ ਸੀ, ਮੇਰੇ ਨਾਲ ਤਾਂ ਵਧੀਆ ਬੋਲੀ, ਮੈਂ ਐਵੇਂ ਡਰੀ ਗਈ।
ਐਂ ਤਾਂ ਮੈਂ ਤੈਨੂੰ ਕਹਿਣੀ ਆ, ਜਦੋਂ ਦਾ ਤੇਰਾ ਸਹੁਰਾ ਮੁੱਕਿਆ ਨਾ, ਬਸ ਤੈਨੂੰ ਪਤਾ ਹੀ ਹੈ, ਟੈਨਸ਼ਨ ਤਾਂ ਬੰਦੇ ਨੂੰ ਹੁੰਦੀ ਹੈ।
ਹਾਂ ਮੰਮੀ।
ਤੇ ਨਾਲੇ ਦੇਖ ਲੈ, ਸਾਡੇ ਨਾਲ ਕਦੇ ਫਰਕ ਨਹੀਂ ਰੱਖਿਆ ਇਹਨੇ, ਆਈਆਂ ਨੂੰ ਭੱਜ ਕੇ ਬੁਲਾਉਂਦੀ ਐ, ਲੀੜਾ ਲੱਤਾ ਦਿੰਦੀ ਐ, ਕਦੇ ਐ ਖਾਲੀ ਨਹੀਂ ਮੋੜਿਆ। ਤੇ ਫਿਰ ਤੂੰ ਤਾਂ ਇਹਦੀ ਸਕੀ ਨੂੰਹ ਐ, ਤੇਰੇ ਨਾਲ ਭਲਾ ਕਿਉਂ ਫਰਕ ਕਰੂਗੀ?
ਹਾਂਜੀ, ਫਰਕ ਤਾਂ ਕਿਸੇ ਗੱਲੋਂ ਨਹੀਂ ਕੀਤਾ ਮੰਮੀ ਨੇ ਮੇਰੇ ਨਾਲ। ਮੈਂ ਸਮਝਦੀ ਆ, ਉਹਨਾਂ ਕੱਲਿਆਂ ਨੇ ਘਰ ਬੰਨਿਆ ਹਨਾ, ਤਾਂ ਫਿਰ ਵੀ ਬੰਦੇ ਦੇ ਸਿਰ ਤੇ ਹੁੰਦਾ ਸਾਰਾ ਕੁਝ।
ਉਹੀ ਤਾਂ ਗੱਲ ਹੈ ਪੁੱਤ, ਤੈਨੂੰ ਪਤਾ ਕੱਲੀ ਤੀਵੀਂ ਨੂੰ ਘਰ ਬੰਨਣਾ ਬਹੁਤ ਔਖਾ ਹੈ। ਹੈਂ, ਆ ਜਵਾਕ ਨੂੰ ਪੜ੍ਹਾਇਆ ਲਿਖਾਇਆ ਦੇਖ ਲੈ, ਹੈਂ, ਆਪਦੇ ਪੈਰਾਂ ਸਿਰ ਕੀਤਾ ਇਹਨੂੰ। ਤੇ ਅਹੀਂ ਕਹਿੰਦੀ ਹੁੰਦੀ ਸੀ ਬਸ ਚੱਲ ਕੋਈ ਨਾ, ਹੋਇਆ ਮੇਰਾ ਪੁੱਤ, ਮੈਂ ਤਾਂ ਮੇਰੇ ਪੁੱਤ ਦੇ ਸਿਰ ਤੇ ਕੱਟ ਲੂੰਗੀ। ਬਸ ਕੱਟ ਵੀ ਲਿਆ ਭਾਈ ਇਹਨੇ, ਹੈਂ।
ਬਸ ਹੁਣ ਤਾਂ ਭੂਆ ਪਤਾ ਕੀ ਆ, ਇਹਨਾਂ ਨੂੰ ਵੀ ਨੌਕਰੀ ਮਿਲ ਜੂਗੀ, ਇਹ ਵੀ ਨੌਕਰੀ ਤੇ ਜਾਣ ਲੱਗ ਜਾਣਗੇ।
ਚੱਲ ਪੁੱਤ, ਹੁਣ ਤਾਂ ਬਥੇਰੀ ਸੌਖੀ ਹੋ ਜੂਗੀ ਸਾਡੀ ਭਰਜਾਈ, ਹੈ। ਤੇ ਕਿਸੇ ਗੱਲ ਦਾ ਉਹ ਨਹੀਂ, ਜਦੋਂ ਦੋਨੇ ਜੀ ਤੁਸੀਂ ਨੌਕਰੀ ਵਾਲੇ ਹੋ, ਹੈ।
ਹਾਂਜੀ।
ਤੇ ਬਾਕੀ ਇਹਦੀ ਤਾਂ ਬਸ ਸੁਭਾਅ ਜਿਹਾ ਰੁੱਖਾ ਹੈਗਾ, ਬੋਲੀ ਰੁੱਖੀ ਹੈ ਇਹਦੀ, ਅਗਲੇ ਨੂੰ ਐਂ ਲੱਗਦਾ ਵੀ ਲੜਦੀ ਹੈ।
ਮੈਨੂੰ ਤਾਂ ਨਾ ਕੋਈ ਗੁੱਸਾ ਨਹੀਂ ਹੈਗਾ ਮੰਮੀ ਦਾ, ਚਾਹੇ ਮੈਨੂੰ ਕੁਛ ਮਰਜ਼ੀ ਬੋਲੀ ਜਾਣ, ਪਰ ਕਈ ਵਾਰ ਐਂ ਜੇ ਹੋ ਜਾਂਦਾ ਵੀ ਪਤਾ ਨਹੀਂ ਆਪਦੇ ਤਾਂ ਗਲਤੀ ਹੋ ਗਈ ਹੋਣੀ, ਤਾਂ ਐਵੇਂ ਬੋਲਿਆ।
ਨਹੀਂ ਨਹੀਂ ਪੁੱਤ, ਕੋਈ ਗੱਲ ਨਹੀਂ। ਤੇ ਬਾਕੀ ਤਾਂ ਮੈਂ ਐਂ ਪੁੱਛਦੀ ਆ, ਕਰ ਲਈ ਸੀ ਉਧਰ ਫੋਨ ਤੇ ਗੱਲ ਤੂੰ?
ਉਹ, ਹਾਂ, ਮੈਂ ਕਰ ਲਈ ਸੀ ਵੀਰੇ ਨਾਲ ਗੱਲ ਤੇ ਉਹ ਕਹਿੰਦੇ ਆਵਾਂਗੇ। ਬਾਕੀ ਭੂਆ ਤੁਹਾਨੂੰ ਵੀ ਪਤਾ ਹੈ, ਜੇ ਆਪਦੇ ਸਕੇ ਮਾਂ ਪਿਓ ਭੈਣ ਭਰਾ ਹੋਣ ਤਾਂ ਹੋਣ, ਉਹਨਾਂ ਨੂੰ ਆਪ ਨੂੰ ਫਿਕਰ ਹੋਵੇ, ਕਾਹਨੂੰ ਫੋਨ ਕਰਕੇ ਕਹਿਣਾ ਪਵੇ। ਤੇ ਫਿਰ ਇਹ ਤਾਂ ਫਿਰ ਵੀ ਮੇਰੀ ਚਾਚੀ ਆ।
ਚੱਲ ਪੁੱਤ, ਮੈਨੂੰ ਸਾਰਾ ਪਤਾ ਹੈ, ਸਹੀ ਕਿਹਾ ਤੂੰ ਵੀ ਸਕੇ ਭੈਣ ਭਰਾ ਹੋਣ ਤੇ ਮਾਂ ਪਿਓ ਹੋਣ, ਕਿਤੇ ਅਟਕਦੇ ਆ ਹੈ? ਉਹ ਤਾਂ ਬਿਨ ਕਹੀ ਬਿਨ ਫੋਨ ਕਰੀ ਆਉਂਦੇ ਆ, ਤੇ ਇਹਨਾਂ ਨੂੰ ਦੇਖ ਲੈ ਤੈਨੂੰ ਹੁਣ ਫੋਨ ਕਰਕੇ ਕਹਿਣਾ ਪਿਆ। ਬਾਕੀ ਤੂੰ ਇਹੋ ਜਿਹੀ ਗੱਲ ਦਿਲ ਤੇ ਨਾ ਲਿਆ ਕਰ ਪੁੱਤ, ਕੋਈ ਵੀ ਕਿਸੇ ਵੀ ਚੀਜ਼ ਦੀ ਤੈਨੂੰ ਲੋੜ ਪਈ ਨਾ, ਤੂੰ ਮੈਨੂੰ ਕਹੀ ਹੈ, ਮੈਨੂੰ ਆਪਦੀ ਮਾਂ ਹੀ ਸਮਝੀ।
ਕੋਈ ਗੱਲ ਨਹੀਂ ਭੂਆ।
ਠੀਕ ਹੈ ਨਾ?
ਬਾਕੀ ਵੀਰੇ ਨਾਲ ਮੈਂ ਗੱਲ ਕੀਤੀ ਸੀ।
ਹਾਂ।
ਵੀਰਾ ਕਹਿੰਦਾ ਸੀ ਵੀ ਚਾਚੀ ਬਿਮਾਰ ਹੋਈ ਪਈ ਆ, ਵੀ ਕੋਈ ਨਾ ਗੇੜਾ ਮਾਰ ਲੈਣਗੇ, ਵੀ ਗੇੜਾ ਕਹਿੰਦਾ ਪੱਕਾ ਮਾਰੂਗਾ। ਮੈਨੂੰ ਪਤਾ ਹੈ ਮੇਰੇ ਵੀਰੇ ਦਾ, ਪੱਕਾ ਆਊਗਾ ਵੀਰਾ।
ਹਾਂ ਪੁੱਤ, ਭਰਾ ਤਾਂ ਤੇਰਾ ਬਥੇਰਾ ਚੰਗਾ ਹੈ, ਪਰ ਉਹੀ ਗੱਲ, ਜਦੋਂ ਬਗਾਨੀਆਂ ਮਗਰ ਆ ਜਾਂਦੀਆਂ, ਉਹ ਨਹੀਂ ਨਾ ਪੈਰ ਲੱਗਣ ਦਿੰਦੀਆਂ। ਥੋੜਾ ਜਿਹਾ ਤੇਰੀ ਭਰਜਾਈ ਦਾ ਸੁਭਾਅ ਰੁੱਖਾ ਹੈ। ਹੈਂ?
ਉਹ ਉਹੀ ਲੱਗਦਾ ਤੁਹਾਨੂੰ ਕਈ ਵਾਰ ਵੈਸੇ ਐਂ ਜੇ ਹੋ ਜਾਂਦਾ ਭਾਬੀ ਨੂੰ।
ਚੱਲ ਕੋਈ ਨਾ ਪੁੱਤ, ਬਸ ਤੂੰ ਇਹੋ ਜਿਹੀ ਗੱਲ ਦਿਲ ਤੇ ਨਾ ਲਈ। ਤੈਨੂੰ ਮੈਂ ਦੱਸਤਾ ਨਾ, ਅਸੀਂ ਹੈਗੇ ਆ, ਤੇਰੀ ਸੱਸ ਹੈ, ਮੈਂ ਹੈਗੀ ਆ, ਕਿਸੇ ਵੀ ਚੀਜ਼ ਦੀ ਲੋੜ ਹੈ ਨਾ ਤੂੰ ਸਾਨੂੰ ਦੱਸੀ, ਅਸੀਂ ਤੇਰੇ ਪੇਕੇ ਯਾਦ ਨਹੀਂ ਆਉਣ ਦਿੰਦੇ।
ਕੋਈ ਗੱਲ ਨਹੀਂ ਭੂਆ।
ਹੋਰ ਐਵੇਂ ਨਾ ਤੂੰ ਕਰਿਆ ਕਰ ਮਨ ਹੌਲਾ।
ਮੈਂ ਨਾ ਕੱਪੜੇ ਧੋ ਹੀ ਲੈਣੀ, ਮੈਂ ਤਾਂ ਹੀ ਕਹਿੰਦੀ ਆ ਤੁਹਾਨੂੰ, ਅੰਦਰ ਸਿੜ ਦਾਂਗੇ ਆਪਾਂ।
ਓਹੋ, ਕੁਛ ਨਹੀਂ ਹੁੰਦਾ, ਫੇਰ ਧੋ ਲਈ। ਆ ਜਾ ਤੂੰ, ਆ ਜਾ।
ਉਹ ਤਾਂ ਭੂਆ ਸਹੀ ਕਹੀ ਜਾਂਦੀ ਆ। ਦੇਖ ਲਾ, ਹੁਣ ਇਹਨਾਂ ਨੂੰ ਕੀ ਦੱਸਾਂ ਵੀ ਮੇਰੀ ਚਾਚੀ ਨਹੀਂ ਮੇਰੇ ਨਾਲ ਰਾਜੀ ਹੈਗੀ ਮੇਰੇ ਵਿਆਹ ਤੋਂ। ਭਾਬੀ ਤਾਂ ਆਪ ਚਾਚੀ ਦੇ ਪਿੱਛੇ ਲੱਗਦੀ ਹੈ। ਕਿਤੇ ਤਾਂ ਮੰਮੀ ਨੂੰ ਸਮਝਾਉਣਾ ਸੀਗਾ ਵੀ ਮੰਮੀ ਐਂ ਨਹੀਂ ਕਰੀਦਾ, ਫਿਰ ਕੀ ਹੋ ਗਿਆ ਜੇ ਕੁੜੀ ਦਾ ਵਿਆਹ ਕਰਤਾ, ਆਪਣਾ ਆਪਦੇ ਘਰੇ ਸੌਖੀ ਰਹੂਗੀ, ਵੀ ਆਪਾਂ ਕਿੰਨਾ ਕੁ ਟਾਈਮ ਬਿਠਾ ਕੇ ਰੱਖਾਂਗੇ ਘਰੇ। ਕੋਈ ਤਾਂ ਗੱਲ ਹੈਗੀ, ਮੈਨੂੰ ਪਤਾ ਹੈ। ਵੀਰਾ ਮੈਨੂੰ ਜਾਣ ਕੇ ਕਹੀ ਜਾਂਦਾ ਸੀ ਵੀ ਮੰਮੀ ਬਿਮਾਰ ਹੈ। ਚੱਲ ਕੋਈ ਨਾ, ਵੀਰੇ ਨੂੰ ਐਂ ਹੋ ਗਿਆ ਵੀ ਜੇ ਸੱਚ ਦੱਸ ਦੂੰਗਾ ਹਰਪ੍ਰੀਤ ਨੂੰ ਵੀ ਬੁਰਾ ਲੱਗੂਗਾ।
ਮੰਮੀ।
ਹਾਂ।
ਮੈਂ ਕਹਿੰਦੀ ਸੀ।
ਕੀ ਹੋਇਆ?
ਜਾਣਾ ਪਊਗਾ ਹਰਪ੍ਰੀਤ ਕੋਲ ਅੱਜ।
ਜਾਣਾ ਪਊਗਾ?
ਹਾਂ ਫਿਰ।
ਨਾ ਚੰਗੀ ਭਲੀ ਆਪਾਂ ਨੇ ਗੱਲ ਕੀਤੀ ਤਾਂ ਹੈਗੀ ਤੀ ਵੀ ਉਹਨੂੰ ਬਹਾਨਾ ਲਾ ਕੇ ਟਾਲ ਦਾਂਗੇ ਪਰਾਂ ਲਾਡੀ ਨੂੰ।
ਉਹ ਕਹਿੰਦਾ ਤੂੰ ਵਗ ਚੱਲ ਮੇਰੇ ਨਾਲ।
ਫਿਰ ਤੂੰ ਕੀ ਕਿਹਾ?
ਫਿਰ ਮੈਂ ਹੁਣ ਕੀ ਕਰਾਂ ਜਦੋਂ ਮੇਰੇ ਵੱਸ ਹੀ ਨਹੀਂ ਚੱਲੀ ਹੁਣ ਮੈਂ ਤਾਂ ਬਥੇਰਾ।
ਕਰਤੀ ਹਾਂ, ਆ ਗਈ ਉਹਦੀਆਂ ਗੱਲਾਂ 'ਚ ਬਸ।
ਹੁਣ ਹਾਂ ਤਾਂ ਕਰਨੀ ਪਊਗੀ ਜਦੋਂ ਹੁਣ ਮੇਰੇ ਨਾਲ ਲੜ ਪਿਆ, ਮੈਂ ਦੱਸ ਕੀ ਕਰਾਂ ਹੁਣ? ਆਪਦੇ ਘਰੇ ਤਾਂ ਨਹੀਂ ਕਲੇਸ਼ ਪਵਾਉਣਾ, ਬਥੇਰੇ ਜਵਾਬ ਦਿੱਤੇ ਸੀ, ਮੰਨੇ ਨਹੀਂਗਾ।
ਤੈਨੂੰ ਕਿਹਾ ਤੀ ਤੂੰ ਕੋਰੀ ਨਾ ਕਰਦੀ ਵੀ ਕਿਤੇ ਇਹੋ ਕਾਲਾ ਪਤਾ ਜਾਣਾ ਹੀ ਨਹੀਂ ਹੈਗਾ, ਆਪੇ ਜਾਈ ਜਾਊਗਾ।
ਕਰਤੀ ਸੀਗੀ ਨਾ, ਐਡਾ ਤੇਰਾ ਮੁੰਡਾ ਉਹੀ ਹੈ ਨਾ ਵੀ ਕੋਈ ਨਾ ਕਰੇ ਤਾਂ ਉਹਦੀ ਮੰਨ ਜਾਊਗਾ। ਹਾਂ, ਕੁੱਟਣ ਤੱਕ ਜਾਂਦਾ ਫਿਰ।
ਬਸ ਤੂੰ ਹਾਮੀ ਭਰ ਆਈ ਫਿਰ, ਹਾਂ ਕਰਕੇ ਆਈ ਆ ਬਸ ਹੁਣ ਤਾਂ ਤੂੰ।
ਫਿਰ ਹੁਣ ਕਰਿਆ ਹੀ ਹਾਂ।
ਮੈਂ ਤਾਂ ਦੱਸਣੇ ਆਈ ਆ ਵੀ ਮੈਂ ਜਾਨੀ ਆ।
ਫਿਰ ਹੁਣ ਦੱਸਣੀ ਆਈ ਆ ਉਹ ਵੀ ਜਾਣਾ।
ਅਸੇ ਆਪ ਤਾਂ ਤੂੰ ਛੇਤੀ ਜਾਣ ਨੂੰ ਤਿਆਰ ਹੋ ਗਈ ਤੇ ਮੈਨੂੰ ਤੂੰ ਝੂਠੀ ਪਵਾਈ ਜਾਂਦੀ ਆ ਵਿੱਚ ਵਿਚਾਲੇ, ਨਾਲ ਤਾਂ ਕਹਿੰਦੀ ਆਪਾਂ ਦੋ ਹੀ ਨਹੀਂ ਜਾਂਦੀਆਂ ਹੈਗੀਆਂ ਹੈ।
ਝੂਠੀ ਕਾਹਦੇ ਨਾਲ ਪਵਾ ਦੇ? ਤੈਨੂੰ ਤਾਂ ਕਿਹਾ ਹੀ ਹੈ ਵੀ ਤੂੰ ਬਿਮਾਰ ਆ, ਝੂਠੀ ਕਾਹਦੇ ਨਾਲ
ਮੈਂ ਤਾਂ ਬਹਾਨਾ ਲਾਇਆ ਸੀਗਾ ਬਿਮਾਰ ਨੂੰ, ਹੁਣ ਮੇਰੇ ਕੀ ਗੋਲੀ ਵੱਜੀ ਹੈਗੀ ਹੈ?
ਚਲ ਕੁਛ ਨਹੀਂ ਹੁੰਦਾ, ਹੁਣ ਜਾ ਆਣੇ ਉਹਨੂੰ ਕੀ ਕਰਾਂ ਮੈਂ? ਨਹੀਂ ਮੇਰੀ ਸੁਣਦਾਗਾ ਜਦੋਂ।
ਜੇ ਤੂੰ ਜਾਵੇਂਗੀ ਫਿਰ ਤਾਂ ਮੈਂ ਵੀ ਵਗ ਚੱਲੂੰਗੀ।
ਕਿਉਂ? ਲੈ ਹੁਣ ਲਾਡੀ ਨਾ ਕੁਛ ਕਹੂਗਾ ਵੀ ਬਿਮਾਰ ਚ ਤੂੰ ਤਾਂ ਵਾਂ।
ਨਹੀਂ, ਮੇਰੀ ਗੱਲ ਸੁਣ। ਉਹ ਤਾਂ ਫਿਰ ਮੈਂ ਕਹਿ ਦੂੰ, ਮੈਂ ਦਵਾਈ ਜੀ ਲਿਆ ਕੇ ਤਾਂ ਦਿੱਤੀ ਲਾਡੀ ਨੂੰ, ਮੈਂ ਤਾਂ ਸੈੱਟ ਹੋ ਗਈ ਉਹਦੇ ਨਾਲ।
ਜਾ ਕੇ ਕਰਨਾ ਕੀ ਇੰਨੇ ਜਾਣੇ ਨੇ ਉੱਥੇ?
ਨਹੀਂ, ਮੇਰੀ ਗੱਲ ਸੁਣ। ਹੁਣ ਜਾਵਾਂਗੇ, ਜਾ ਕੇ ਦੇਖ ਤਾਂ ਆਈਏ ਵੀ ਉਹਦੇ ਸਹੁਰੇ ਕਹੇ ਜਿਹੇ ਨੇਗੇ, ਕਹੇ ਜਿਹਾ ਉਹਦਾ ਘਰ-ਬਾਰ ਹੈਗਾ ਤੇ ਕਹੇ ਜਿਹੀ ਉਹਦੀ ਸੱਸ ਹੈਗੀ ਹੈ।
ਨਹੀਂ, ਮੇਰੀ ਭੂਆ ਸੱਸ ਜੀ ਵੀ ਇੱਥੇ ਹੀ ਰਹਿੰਦੀ ਹੈ ਨਾ ਕੋਲ। ਨਾਲੇ ਪਤਾ ਲੱਗੇ ਵੀ ਉਹ ਕਾਹਤੋਂ ਰਹਿੰਦੀ ਹੈ ਇੱਥੇ।
ਹਾਂ, ਮੈਂ ਪਤਾ ਕਰਕੇ ਆਵਾਂਗੀ ਵੀ ਕੀ ਗੱਲਬਾਤ ਆ ਉਹਨਾਂ ਦੇ ਘਰ 'ਚ।
ਸਾਰੀਆਂ ਕਨਸੋਹਾਂ ਲੈ ਕੇ ਆਵਾਂਗੇ, ਪਤਾ ਲੱਗ ਜੂਗਾ ਵੀ ਸੱਸ ਚੰਟ ਆ ਕਿ ਨਰਮ ਆ। ਜੇ ਤਾਂ ਨਰਮ ਹੋਈ ਫਿਰ ਤਾਂ ਆਪਾਂ ਚੱਕ ਦਾਂਗੇ ਫੱਟੇ।
ਫੇਰ ਤਾਂ ਨਹੀਂ ਆਪਾਂ ਉਹਦੀ ਤਨਖਾਹ ਜੀ ਜਾਣ ਦਿੰਦੀਆਂ।
ਜੇ ਹੋਈ ਚੰਟ ਫਿਰ ਔਖਾ ਹੋ ਜਾਊਗਾ।
ਚੱਲ ਕੋਈ ਨਾ ਕੋਈ ਨਾ, ਉਹ ਤਾਂ ਹੁਣ ਤੈਨੂੰ ਪਤਾ ਆਪਾਂ ਤਾਂ ਉਹਨੂੰ ਡਰਾਉਣਾ ਹੈਗਾ, ਡਰਾ ਕੇ ਹੀ ਲੈਣੀ ਨੇਗੀ।
ਹਾਂ।
ਹੈ ਉਹਦੀ ਗੱਲ ਉਹਦੇ ਦਿਮਾਗ 'ਚ ਆਪਾਂ ਭਰਾਂਗੇ ਇਹੀ ਕੁਛ ਜਿਹੜਾ ਉਹ ਆਪਦੀ ਸੱਸ ਨੂੰ ਦੱਸੀ ਆ ਵੀ ਮੇਰੀ ਤਨਖਾਹ ਆਉਂਦੀ ਕਿੰਨੀ ਆ।
ਹਾਂ, ਤੇ ਕੱਪੜੇ ਲੀੜੇ ਹੁਣ ਉਹ ਤੇ ਖਰਚਾ ਕਿਵੇਂ ਕਰਾਂਗੇ?
ਹੈ ਕੱਪੜਾ ਲੀੜਾ ਤਾਂ ਮੇਰੀ ਗੱਲ ਸੁਣ ਮਨਿੰਦਰ, ਮੈਂ ਤਾਂ ਭਾਈ ਦੁਕਾਨ ਦਕੂਨ ਤੋਂ ਤਾਂ ਮੈਂ ਪੰਜੀ ਨਹੀਂ ਲਾ ਕੇ ਆਉਂਦੀ ਹੈਗੀ।
ਫਿਰ ਕਿੱਥੋਂ ਲੈ ਕੇ ਜਾਵਾਂਗੇ, ਕਹੀ ਜਾਂਦਾ ਉਹ।
ਨਾ ਜਿਹੜੇ ਘਰੇ ਪਏ ਨੇ, ਕੋਈ ਨਾ ਆ ਛੂਟਾ ਛਾਟਾ ਚ ਤਾਂ ਮੈਂ ਮਨਾ ਲੂੰਗੀ ਲਾਡੀ ਨੂੰ।
ਪੇਟੀ 'ਚ ਪਏ ਜਿਹੜੇ ਮੇਰੇ ਵਿਆਹ ਲਿਆ ਉਹ ਇੱਧਰੋਂ ਤੋਂ ਦੇਣ ਲੈਣ ਲਈ ਆਏ ਸੀ ਸੂਟ, ਉਹਨਾਂ 'ਚ ਦੇ ਦਾਂਗੇ ਚੱਕ ਕੇ।
ਉਹਨਾਂ ਚ ਕੱਢਦੇ ਨਹੀਂ, ਲਾਡੀ ਨੂੰ ਇੰਨੇ ਸੂਟਾਂ ਦਾ ਕੀ ਪਤਾ ਹੈਗਾ।
ਆਹੋ ਹਾਂ।
ਹਾਂ, ਉਹ ਜਿਹਦੇ ਉੱਤੇ ਜ਼ਿਆਦਾ ਕਢਾਈ ਜੀ ਹੈ ਹੋਈ ਸੂਟ ਤੇ ਉਹੀ ਦਿਖਾ ਦਾਂਗੇ ਵੀ ਆਹ ਵਧੀਆ ਹੀ ਲੈ ਚੱਲਦੇ ਆਪਾਂ।
ਹਾਂ, ਮੈਂ ਕੱਢਾਂ ਪੇਟੀ 'ਚ ਸੂਟ?
ਹਾਂ ਹਾਂ, ਕੱਢ ਲੈ ਤੂੰ।
ਹੈ ਉਹ ਹੀ ਦਿਖਾ ਦਿੰਦੇ ਆ।
ਹਾਂ
ਤੂੰ ਐਂ ਕਹਿੰਦੀ ਕਿ ਮੈਂ ਲੈ ਕੇ ਰੱਖੀ, ਜਦੋਂ ਆਪਾਂ ਗਏ ਵਿਆਹ ਦਾ ਕੱਪੜਾ ਖਰੀਦਿਆ ਸੀ ਨਾ, ਮੈਂ ਉਦੋਂ ਨਾਲ ਹੀ ਨਾ ਵੱਧ ਲਿਆਈ ਸੀ।
ਹਾਂ, ਵੀ ਉਦੋਂ ਵੱਧ ਲਿਆਈ ਸੀ ਵੀ ਕਿਸੇ ਨੂੰ ਉਹੀ ਗੱਲ ਭਾਈ ਐ ਨਹੀਂ ਪਤਾ ਹੈਗਾ ਖੜੇ ਟਾਈਮ ਕਿਹਨੂੰ ਲਾਉਣਾ ਪਏ ਜੇ ਸੂਟ।
ਹਾਂ, ਐਂ ਕਰਦੇ ਆ।
ਹਾਂ, ਵੀ ਉਦੋਂ ਹੀ ਲਿਆਤੇ ਸੀ ਇਹ।
ਚੱਲਾਂਗੇ ਤਾਂ ਦੋਨੇ ਆਪਾਂ ਹੈ ਕੁਛ ਦੇਖਦੇ ਆ ਜਾ ਕੇ ਰੰਗ ਢੰਗ ਵੀ ਕਿੱਡੀ ਕੁ ਸੌਖੀ ਆ, ਫਿਰ ਦੇਖੀਏ ਹਨਾ।
ਚੱਲ ਫਿਰ ਦੋ ਹੀ ਚੱਲ। ਹਾਂ, ਨਾਲੇ ਉਹੀ ਗੱਲ ਫੇਰ ਲਾਡੀ ਖੁਸ਼ ਹੋ ਜਾਊਗਾ ਵੀ ਹਾਂ ਚੱਲ ਮੇਰੀ ਮਾਂ ਤੇ ਇਹ ਦੋਏ ਜਾਂਦੀਆਂ ਨੇਗੀਆਂ।
ਹਾਂ ਹਾਂ ਹਾਂ, ਗੱਲ ਸਹੀ ਹੈ।
ਹੈ ਨਹੀਂ ਤੈਨੂੰ ਪਤਾ ਹੀ ਆ ਮੂੰਹ ਬਣਾ ਕੇ ਫਿਰਦਾ ਰਹੂ, ਮੇਰੇ ਨਾਲ ਤਾਂ ਐਡਾ ਕਰ ਲਊਗਾ ਮੂੰਹ ਫਿਰ ਉਹ ਬੋਲਣਾ ਹੀ ਨਹੀਂ।
ਮੇਰੇ ਨਾਲ ਤਾਂ ਮੂੰਹ ਬਣਿਆ ਹੀ ਰਹਿੰਦਾ, ਮੇਰੇ ਨਾਲ ਤਾਂ ਮੂੰਹ ਬਣਿਆ ਹੀ ਰਹਿੰਦਾ ਉਹਦਾ। ਪਤਾ ਨਹੀਂ ਮੰਮੀ ਕਿੱਦੇ ਸਾਰਾ ਕੁਝ ਠੀਕ ਹੋਊਗਾ। ਸੱਚੀ ਜਿੱਦੇ ਦੀ ਆ ਕੁੜੀ ਘਰੇ ਆ ਕੇ ਬੈਠੀ ਹੈ ਨਾ, ਮੇਰੇ ਤੇ ਲਾਡੀ ਤੇ ਇਹੋ ਜਿਹੀਆਂ ਲੜਾਈਆਂ ਪੈਣ ਲੱਗੀਆਂ ਨੇ। ਕਦੇ ਮੈਨੂੰ ਐ ਨਹੀਂ ਕਿਹਾ ਜਾਂ ਫਿਲਮ ਦੇਖ ਕੇ ਆਉਣੇ ਆ, ਤੈਨੂੰ ਬਾਹਰ ਘੁਮਾ ਲਿਆਉਣਾ। ਸੱਚੀ ਘਰੇ ਹੀ ਰਹਿੰਦੀ ਤਾਂ ਸਗੋਂ ਜੇ ਕੋਈ ਗੱਲ ਕਰਦੀ ਆ ਵੱਢ ਖਾਣਾ ਵਾਂਗੂ ਪੈਂਦਾ ਮੈਨੂੰ। ਹਾਂ,
ਨਹੀਂ ਘਰ ਦਾ ਢਾਂਚਾ ਠੀਕ ਆ ਜੇ ਉਹੀ ਠੀਕ ਆ, ਤੈਨੂੰ ਫਿਲਮਾਂ ਦੀ ਹੋਈ ਪਈ ਆ।
ਤੇ ਲੱਗਿਆ ਸਾਡੀ ਤਾਂ ਉਮਰ ਆ, ਹੁਣ ਅਸੀਂ ਬਾਹਰ ਘੁੰਮਣ ਫਿਰਨ ਨਹੀਂ ਜਾ ਸਕਦੇਗੇ। ਹਾਂ,
ਚੱਲ ਚੰਗਾ ਹੁਣ ਜਾ ਵਗ ਜਾ, ਉਹ ਸੂਟ ਕੱਢ ਦੋ। ਲਿਆ ਮੈਂ ਕਰਦੀ ਆਂ ਲਾਡੀ ਨਾਲ ਗੱਲ।
ਲਿਆਉਣੀ ਆ ਕੱਢ ਕੇ।
ਜਾਣਾ ਤਾਂ ਪਊਗਾ। ਲੈ ਆ ਵੀ ਮੇਰੇ ਨੂੰ ਵੀ ਕਮਾਲੇ ਕਰਦੀ ਆ, ਆਪ ਮੈਡਮ ਤਿਆਰ ਵੀ ਹੋ ਗਈ ਛੇਤੀ। ਲੈ ਮੈਨੂੰ ਤਾਂ ਟਾਰਾ ਲਾਤਾ, ਕਹਿੰਦੀ ਆਖ ਮਾਂ ਤੂੰ ਤਾਂ ਸਿਰ ਬੰਨ ਕੇ ਪੈ ਜਾ। ਕਾਹਨੂੰ ਇਹ ਵੀ ਸਿਆਰ ਹੈਗੀ ਬਹੁਤ ਜ਼ਿਆਦੇ। ਇਹਨੂੰ ਆਏ ਵੀ ਲਾਡੀ ਦੇ ਨਜ਼ਰਾਂ 'ਚ ਮੈਂ ਵਧੀਆ ਬਣ ਕੇ ਰਹਾਂ, ਆ ਮੇਰੀ ਮਾਂ ਨੂੰ ਮਾੜੀ ਬਣਾ ਦਾਂ। ਕੋਈ ਨਾ ਮੈਂ ਵੀ ਜਾਊਂਗੀ, ਮੈਂ ਵੀ ਦੇਖ ਕੇ ਆਉਂਗੀ ਵੀ ਕਹੇ ਜਿਹੇ ਨੇ ਸਹੁਰੇ ਉਹਦੇ।
ਬਸ ਹੁਣ ਹੀ ਨਾ ਬਸੂ ਬਸੂ ਕਰੀ ਜਾ।
ਕੀ ਕਰਾਂ ਭੈਣ?
ਭੈਣ ਜੀ, ਸਤਿ ਸ੍ਰੀ
ਬੰਦ ਭੈਣ ਆ ਗਈ।
ਸਤਿ
ਅਕਾਲ।
ਸਤਿ ਸ੍ਰੀ ਅਕਾਲ।
ਸ਼੍ਰੀ ਅਕਾਲ ਭੈਣ।
ਲੈ ਅੱਜ ਤਾਂ ਦੋਨੇ ਭੈਣਾਂ ਹੀ ਮਿਲ ਗਈਆਂ ਇਕੱਠੀਆਂ।
ਹਾਂ, ਹੋਰ ਕਿਵੇਂ, ਠੀਕ ਹੈ?
ਹਾਂ, ਠੀਕ ਹੈ ਭੈਣੇ,
ਬਹਿ ਜਾ।
ਬਹਿ ਜਾ।
ਵਧੀਆ। ਤੁਸੀਂ ਦੱਸੋ?
ਹਾਂ ਵਧੀਆ।
ਬਸ ਠੀਕ ਹੈ। ਹੋਰ ਠੀਕ ਰਹਿਣੀ ਹੈ ਹੁਣ?
ਹੁਣ ਤਾਂ ਠੀਕ ਆ ਭੈਣੇ, ਰੱਬ ਨੇ ਵਧੀਆ ਤੁਰਨ ਫਿਰਨ ਜੋਗਰੀ ਕਰਤੀ ਮੈਂ।
ਚੱਲ ਕਿਸੇ ਦਾ ਮਾੜਾ ਨਹੀਂ ਕਰਿਆ ਹੈ, ਤਾਂ ਹੀ ਤਾਂ ਕਹਿੰਦੇ ਆ, ਚੱਲ ਵਧੀਆ ਭਾਈ।
ਹੋਰ ਹਾਂ, ਆਪ ਦਾ ਆਪ ਸੰਭਾਲਣ ਜੋਗਰੀ ਹੋ ਗਈ।
ਚੱਲ ਵਧੀਆ।
ਤੇ ਹੋਰ ਮੁੰਡਾ ਵਿਆਹ ਲਿਆ ਹੈ?
ਹਾਂ,
ਹਾਂ, ਵਿਆਹ ਲਿਆ ਭੈਣ।
ਚੋਰੀ ਚੋਰੀ ਵਿਆਹ ਲਿਆ ਮੈਥੋਂ, ਮੈਨੂੰ ਤਾਂ ਸੱਦ ਲੈਂਦੀ।
ਆ ਬੈਠੀ ਐ।
ਅੱਛਾ।
ਇਸੇ ਨੇ ਹੀ ਥੋੜੀ ਜਿਹੀ ਕਾਹਲ ਕਰੀ।
ਕਾਹਲ ਕਰੀ ਹਨਾ।
ਹਾਂ।
ਬੰਤ ਕੀ ਕਰੀਏ ਬਸ, ਕਹਿੰਦੇ ਹੁੰਦੇ ਝੱਟ ਮੰਗਣੀ ਪੱਟ ਵਿਆਹ, ਉਹ ਗੱਲ ਹੋ ਗਈ।
ਹਾਂਜੀ। ਹਾਂ, ਅੱਜ ਕੱਲ ਟਾਈਮ ਹੀ ਭੈਣ ਜੀ ਇਹੋ ਜਿਹਾ ਆ ਗਿਆ।
ਹਾਂ, ਬਸ ਤੁਰਤ ਤੇ ਗਏ ਤਾਂ ਦੇਖਣ ਸੀ ਫਿਰ।
ਅੱਛਾ। ਅੱਛਾ।
ਚੱਲ ਮੈਂ ਇਹਨੂੰ ਕਿਹਾ, ਮੈਂ ਕਿਹਾ ਕੋਈ ਨੀ ਚੁੰਨੀ ਚੜਾ ਦਾ, ਆਪਾਂ ਲੈ ਚੱਲਦੇ ਆ ਮੈਂ ਕਿਹਾ।
ਹਾਂ ਹਾਂ ਵੀ ਵਧੀਆ ਚੱਲ।
ਹੈ ਚੱਲ ਭਾਈ ਅਸੀਂ ਉਹਨਾਂ ਨੂੰ ਜ਼ੋਰ ਜਾ ਪਾਤਾ ਪੇਕਿਆਂ ਨੂੰ।
ਨਾਲੇ ਭੈਣ ਜੀ ਖਰਚੇ ਦਾ ਵੀ ਫਰਕ ਪੈ ਜਾਂਦਾ ਚਲੋ ਹਨਾ।
ਹਾਂ, ਐਂ ਤਾਂ ਮੈਂ ਸੋਚਿਆ।
ਅੱਜ ਕੱਲ ਕਬੀਲਦਾਰੀਆਂ ਨੇ।
ਉਹੀ ਤਾਂ ਗੱਲ ਹੈ ਵੀ ਚੱਲ।
ਤੇ ਹੋਰ ਨੂੰਹ ਸਰਕਾਰੀ ਡਿਊਟੀ ਤੇ ਲੱਗੀ ਹੈ?
ਹਾਂ, ਸਰਕਾਰੀ ਲੱਗੀ ਹੈ।
ਲੈ ਵਧੀਆ।
ਤੈਨੂੰ ਕਿਵੇਂ ਪਤਾ ਹੈ?
ਮੈਨੂੰ ਪਤਾ ਹੈ ਭੈਣੇ, ਮੇਰਾ ਨਾ ਉੱਥੇ ਰਿਸ਼ਤੇਦਾਰੀ ਹੈ ਉਹਦੇ ਪੇਕੇ। ਹਾਂ ਹਾਂ ਮੇਰੀ ਰਿਸ਼ਤੇਦਾਰੀ ਹੈ।
ਅੱਛਾ ਅੱਛਾ, ਚੱਲ ਵਧੀਆ ਫਿਰ ਤਾਂ। ਲੈ ਆਹ ਸੁੱਖ ਤੈਨੂੰ ਹੋਰ ਹੋ ਗਿਆ, ਕੋਈ ਸੁਨੇਹਾ ਭੱਲਾ ਦੇਣਾ ਹੋਵੇ ਤੂੰ ਇਹਦੇ ਹੱਥ ਦੇ ਦਿਆ ਕਰੇਂਗੀ।
ਆਹੋ, ਤੇ ਸਰਕਾਰੀ ਨੌਕਰੀ ਵਰਗੀ ਤਾਂ ਰੀਸ ਨਹੀਂ ਭੈਣੇ, ਬਾਹਲੀ ਵਧੀਆ ਹੈ।
ਹਾਂ ਹਾਂ।
ਤੇਰੇ ਤਾਂ ਕਰਮ ਖੁੱਲ ਗਏ, ਕਿਸਮਤ ਚੰਗੀ ਸੀ ਤੇਰੀ।
ਹਾਂ।
ਅੱਛਾ ਭੈਣੇ ਵਧੀਆ
ਤੇ ਹੋਰ।
ਹੋਰ।
ਹੈ, ਜਿਹੜੀ ਔਖ ਸੁੱਖ ਪਹਿਲਾਂ ਕੱਟ ਲਈ ਕੱਟ ਲਈ, ਹੁਣ ਪਰਮਾਤਮਾ ਸੌਖੇ ਕਰ ਦੂਗਾ।
ਹਾਂ, ਕੱਟ ਲਈ। ਤੇ ਵਧੀਆ ਰਿਹਾ ਕਰੋ ਹਨਾ।
ਨਾ ਨਾ, ਵਧੀਆ ਭੈਣੇ, ਐਵੇਂ ਕਹਿ ਦਈਏ ਵਧੀਆ।
ਹਾਂ, ਵਧੀਆ ਰਿਹਾ ਕਰ ਹੋਰ।
ਹਾਂ।
ਹਾਂ, ਸਹੀ ਗੱਲ ਹੈ, ਰਲ ਕੇ ਰਹੋਗੇ ਤਾਂ ਆਪਦਾ ਏਕਾ ਰਹਿੰਦਾ ਘਰ ਦਾ।
ਹਾਂ ਹੋਰ, ਨਾਲੇ ਜ਼ਿੰਦਗੀ ਭੈਣੇ ਸੋਹਣੀ ਨਿਕਲ ਜਾਂਦੀ ਹੈ।
ਹੋਰ।
ਹਾਂ,
ਰਲ ਮਿਲ ਕੇ ਰਹਾਂਗੇ ਨਾ ਨੂੰਹ ਪੁੱਤ ਨਾਲ, ਜ਼ਿੰਦਗੀ ਸੋਹਣੀ ਨਿਕਲਦੀ ਹੈ ਫਿਰ।
ਹਾਂ।
ਇਹ ਤਾਂ ਗੱਲ ਸਹੀ ਹੈ ਬੰਤ ਤੇਰੀ।
ਹਾਂ ਹੋਰ, ਤੇ ਵਧੀਆ ਸੁਭਾਅ ਵਧੀਆ।
ਹਾਂ।
ਹਾਂ, ਵਧੀਆ ਵਧੀਆ ਭੈਣੇ।
ਚੱਲ ਨਾਲ ਡਿਊਟੀਆਂ ਵਾਲੇ ਤਾਂ ਵਧੀਆ, ਤੜਕੇ ਪਾ ਕੇ ਆਥਣੇ ਆ ਗਈਆਂ ਵਿਚਾਰੀਆਂ।
ਹਾਂ, ਆਥਣੇ ਆ ਗਏ ਕਿਹੜੇ, ਬਸ ਉਹੀ ਗੱਲ ਹੈ।
ਹਾਂ।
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 ਚੱਲ ਭੈਣੇ ਵਧੀਆ ਵਧੀਆ ਰਿਹਾ ਕਰੋ, ਤੇ ਉਹੀ ਧੀਆਂ ਤੇ ਉਹੀ ਨੂੰਹਾਂ ਭੈਣੇ ਆਪਣੇ ਤਾਂ ਵਿਚਾਰੀਆਂ।
ਹਾਂ, ਉਹੀ ਹੈ ਆਪਣੇ
ਹਾਂ, ਗੱਲ ਸਹੀ
ਹਾਂ,
ਕੋਲੇ ਕੀ।
ਹੈ। ਹਾਂ।
ਜ਼ਿੰਦਗੀ ਸੋਹਣੀ ਨਿਕਲ ਜਾਂਦੀ ਜੇ ਆਪਾਂ ਪਰਿਵਾਰ ਦੇ ਵਿੱਚ ਵਧੀਆ ਰਵਾਂਗੇ ਨਾ, ਉਹੀ ਦਿਨ ਸੋਹਣੇ ਨਿਕਲ ਜਾਂਦੇ ਆ।
ਹਾਂ, ਨਿਕਲਦੇ ਆ
ਹਾਂ।
ਹੋਰ।
ਸੋਹਣੇ, ਗੱਲ ਸਹੀ ਹੈ।
ਹਾਂ।
ਹੁਣ ਇਹਦੀ ਦੇਖ ਲੈ ਨੂੰ, ਇਹਦੀ ਵੀ ਡਿਊਟੀ ਲੱਗੀ ਹੈ, ਤੜਕੇ ਜਾਂਦੀ, ਆਥਣੇ ਆ ਕੇ ਵੜਦੀ ਹੈ।
ਹੋਰ ਆਥਣੇ ਆਉਂਦੀ ਹੈ ਵਿਚਾਰੀ।
ਹਾਂ।
ਹੋਰ ਮੈਂ ਜਵਾਕਾਂ ਨੂੰ ਚਲੋ ਰੱਖ ਲੈਨੇ।
ਤੇ
ਮੈਂ ਬਿਮਾਰ ਜੀ ਜਦੋਂ ਹੋ ਗਈ ਨਾ, ਉਦੋਂ ਦਾ ਮੇਰਾ ਥੋੜਾ ਜਿਹਾ ਹੋ ਗਿਆ, ਨਹੀਂ ਮੈਂ ਤਾਂ ਨਾ ਭੈਣ ਜੀ ਬਹੁਤ ਕੰਮ ਕਰਦੀ ਸੀ।
ਪਤਾ ਹੀ ਹੈ, ਹੁਣ ਦੇਖਿਆ ਹੀ ਹੈ ਬਥੇਰਾ।
ਮੈਂ ਤਾਂ ਉਹਨੂੰ ਨਾ ਕੋਈ ਕੰਮ ਹੀ ਨਹੀਂ ਕਰਨ ਦਿੰਦੀ।
ਹਾਂ,
ਮੈਂ ਤਾਂ ਨਾ ਉਹਦੇ ਆਉਂਦੀ ਨੂੰ ਸ਼ਾਮ ਦੀ ਸਬਜ਼ੀ ਆਟਾ ਗੁੰਨ ਕੇ ਅੰਦਰ ਬੈਠੀ ਨੂੰ ਕੱਲੀ ਕੱਲੀ ਰੋਟੀ ਗਰਮ ਗਰਮ ਮੈਂ ਤਾਂ ਹੀ ਫੜਾਉਂਦੀ।
ਲੈ ਦੇਖ ਲੈ
ਹੋਰ ਮੈਂ ਆਖ
ਹਾਂ,
ਫੇਰ।
ਦਿੰਦੀ ਕਿ ਡਿਊਟੀ ਕਰਕੇ ਆ। ਥੱਕ ਕੇ ਆਉਂਦੀਆਂ ਭੈਣੇ,
ਹਾਂ, ਡਿਊਟੀ ਕਰ।
ਸਹੀ ਗੱਲ ਹੈ ਭੈਣੇ।
ਹਾਂ,
ਜਾਣਾ ਉਹਨਾਂ ਘਰ ਡਿਊਟੀਆਂ ਕਰਨੀ ਕੀ ਸੌਖੀਆਂ, ਬਹੁਤ ਔਖੀਆਂ।
ਸੌਖੀਆਂ ਪਈਆਂ ਤੇ ਨਾਲੇ ਰੋਜ਼ ਦੇ ਸਫਰੀ ਮਾਰ ਦਿੰਦੇ ਨੇ।
ਸਫਰੀ ਮਾਰ ਜਾ, ਥੱਕ ਜਾਂਦਾ ਬੰਦਾ।
ਹਾਂ, ਥੱਕ।
ਆਪਾਂ ਇੱਕ ਦਿਨ ਚ ਜਾ ਕੇ ਆ ਕੇ ਘਰੇ ਮਰ ਕੇ ਡਿੱਗਦੇ ਆ, ਉਹ ਵਿਚਾਰੀਆਂ ਦਾ ਰੋਜ਼ ਦਾ ਕੰਮ।
ਹਾਂ, ਰੋਜ਼ ਦਾ ਕੰਮ ਹੈ।
ਨਾਲੇ ਮੱਥਾ ਖਪਾਈ ਹੈ
ਹਾਂ,
ਤੇ ਮੱਥਾ ਖਪਾਈ ਲੋਕਾਂ
ਲੋਕਾਂ ਨਾਲ। ਹੋਰ
ਤੇ ਹੋਰ।
ਨੂੰ। ਹੋਰ।
ਸਾਡੀ ਦੀ ਤਾਂ ਨੌਕਰੀ ਇਹੋ ਜਿਹੀ ਆ, ਹੁਣ ਅਸੀਂ
ਹਾਂ।
ਹਾਂ, ਹਸਪਤਾਲ ਚ ਹੈ ਨਾ।
ਤਾਂ ਅੱਗੇ ਕਹਿੰਦੇ ਹੋਰ ਵੀ ਕੋਈ ਕਹੇ ਜਾਂਦਾ, ਕੋਈ ਕਹੇ
ਹਾਂ।
ਚੱਲ ਕੋਈ ਨੀ,
ਜਾਂਦਾ।
ਹਾਂ, ਸਹੀ ਗੱਲ ਹੈ।
ਵਧੀਆ ਰਿਹਾ ਕਰ, ਖੁਸ਼ ਰਿਹਾ ਕਰ, ਵਧੀਆ ਹੈ।
ਤੇ ਮੈਂ ਚਾਹ ਦੀ ਕੁੱਟ ਕਰਕੇ ਲਿਆਉਣੀ ਹੈ।
ਹਾਂ।
ਨਹੀਂ ਅੜੇ, ਚਾਹ ਤਾਂ ਮੈਂ ਪੀ ਕੇ ਤੁਰੇ, 2 ਮਿੰਟ ਗੱਲਾਂ ਮਾਰਦੇ।
ਕਿਉਂ, ਪੀ ਲਈ ਥੋੜੀ ਜੀ?
ਨਹੀਂ, ਬਹਿ ਜਾਓ ਭੈਣ ਜੀ, ਬਸ ਮੈਂ ਤਾਂ ਮਿਲ ਗਿਆ ਨਾ, ਇੰਨੇ ਚਾਅ ਬਹੁਤ ਚੜ ਗਿਆ।
ਹਾਂ, ਚੱਲ ਵਧੀਆ।
ਚੱਲ ਤੁਸੀਂ ਗੱਲਾਂ ਕਰ ਲਓ, ਮੈਂ ਚਾਹ ਬਣਾ ਲਿਆਉਣੀ ਹੈ।
ਨਹੀਂ, ਤੁਸੀਂ ਵੀ ਬੈਠੋ, ਗੱਲਾਂ ਮਾਰਾਂਗੇ। ਚਾਹ ਹੁਣ ਪੀ ਕੇ ਤੁਰੇ, ਸਾਰਾ ਦਿਨ ਚਾਹ ਬਣੀ ਜਾਂਦੀ ਹੈ।
ਹਾਂ, ਚਾਹਾਂ ਤਾਂ ਬਣੀ ਜਾਂਦੀ ਹੈ ਕੀ।
ਇੱਕ ਸ਼ੂਗਰ ਹੈ, ਸ਼ੂਗਰ ਦਾ ਕਰਕੇ ਵੀ।
ਮਿੱਠਾ ਨਾ ਪਿਆ ਪੀਆ ਕਰ ਜਮਾ ਵੀ।
ਮੈਂ ਤਾਂ ਅੱਗੇ ਕਹਿੰਦੀ ਆ ਵੀ ਜਸਵਿੰਦਰ ਭੱਲਾ ਤਾਂ ਪੈਸੇ ਵਾਲਾ ਬੰਦਾ ਸੀ, ਜਾਨ ਤਾਂ ਉਹਦੀ ਨਾ ਬਚੀ, ਤੇ ਆਪਣੇ ਵਰਗੇ ਤਾਂ
ਹਾਂ,
ਹਾਂ,
ਪੈਸੇ ਬੰਨੋਂ ਵੀ ਚਲੇ ਜਾਂਦੇ ਆ
ਗੱਲ ਸਹੀ ਹੈ।
ਸਹੀ ਗੱਲ ਹੈ।
ਹਨਾ।
ਹਾਂ।
ਹਾਂ, ਦੇਖ ਲੈ।
ਮੈਂ ਤਾਂ ਉਦੋਂ ਜਿੱਦਾਂ ਦੀ ਉਹਦੀ ਵੀਡੀਓ ਜੀ ਦੇਖੀ ਲਾਸਟ ਵਾਲੀ, ਉਹ ਆਏ ਜੀ ਕਰੀ ਜਾਂਦਾ ਵਿਚਾਰਾ।
ਐਂ ਜੇ ਕਰੀ ਜਾਂਦਾ, ਦੇਖ ਲੈ।
ਹੋਰ ਮੈਂ ਤਾਂ ਆਪਦੀ ਜਾਇਜ਼ ਜੀ ਗੱਲ ਆ ਜਾਂਦੀ, ਪਤਾ ਨੀ ਆਖਰੀ ਤੇ ਆਈ ਬਣੂਗੀ।
ਹਾਂ, ਵੀ ਵੀ ਆਈ ਬਣੂ, ਉਹੀ ਤਾਂ ਗੱਲ, ਉਹਨੇ ਹੁਣ ਆਸ ਹੀ ਮੁਕਾਤੀ ਸੀ ਵੀ ਕੀ ਪਤਾ ਮੈਂ ਬਚੂੰ ਕਿ ਨਾ ਬਚੂੰ।
ਹੋਰ। ਹਾਂ, ਦੇਖੀ ਕਿਵੇਂ ਕਰਿਆ ਇਹ ਜੀ ਕਰਦਾ ਜਿੱਥੇ ਉਹ ਤਾਂ ਦੇਖੀ
ਹਾਂ,
ਹਾਂ।
ਨਹੀਂ ਜਾਂਦੀ ਵੀਡੀਓ ਉਹਦੀ।
ਸਹੀ ਗੱਲ ਹੈ।
ਹੋਰ।
ਕੀ ਕਰੇ ਬਸ, ਰੱਬ ਅੱਗੇ ਕੋਈ ਜ਼ੋਰ ਨਹੀਂ ਬੰਤ ਹੈ।
ਹੋਰ ਤੇ ਚੱਲ ਵਧੀਆ ਹੈ। ਤੇ ਜੱਸ ਕੀ ਕਰਦਾ ਹੁੰਦਾ ਹੈ?
ਜਸ ਤਾਂ ਆਪ ਫਿਰ ਹੁਣ ਫਿਰਦਾ ਕੋਈ ਨੌਕਰੀ ਤਲਾਸ਼ 'ਚ ਹੀ ਆਪਦੀ ਚ।
ਜੇ ਪੁਲਿਸ ਦੇ ਫਾਰਮ ਭਰਵਾ ਦਿਆ ਕਰ ਉਹਦੇ, ਸੁੱਖ ਨਾਲ ਪੁਲਿਸ 'ਚ ਲੱਗ ਜਾ, ਕੱਦ ਕਾਠ ਬਹੁਤ ਸੋਹਣਾ ਤੇਰਾ ਪੁੱਤ ਹੈ।
ਭਰੀ ਤਾਂ ਜਾਂਦਾ ਉਹ ਫਾਰਮ, ਫਾਰਮ ਤਾਂ ਉਹ ਕੁਛ ਵੀ ਨਹੀਂ ਛੱਡਦਾ, ਜਿਹੜੇ ਆਉਂਦੇ ਉਹੀ ਭਰਦਾ ਗਾ, ਬਾਕੀ ਉਹਦੀ ਕਿਸਮਤ।
ਹੋਰ। ਹਾਂ ਭੈਣ ਜੀ, ਉਹਦੇ 'ਚ ਤਾਂ ਉਹਦੇ 'ਚ ਤਾਂ ਨਾ ਜੇ ਉਹਦੀ ਕਿਸਮਤ ਖੁੱਲ ਗਈ, ਉਹਨੂੰ ਤਾਂ ਭੱਜ ਕੇ ਨੌਕਰੀ ਤੇ ਰੱਖਣਗੇ ਕੱਦ ਮੁਤਾਬਕ।
ਹਾਂ ਹਾਂ ਹਾਂ,
ਹਾਂ,
ਹੋਰ।
ਚੱਲ
ਕਰਮ ਹੈ ਫਿਰ ਬਾਕੀ ਭੈਣ ਜੀ, ਜੇ ਉਹਦੀ ਕਿਸਮਤ
ਹਾਂ,
ਬਾਕੀ ਕਿਸਮਤ।
ਚ ਲਿਖੀ ਆ ਉਹੀ ਮਿਲਣਾ।
ਦੋਨੇ ਜਾਣੇ ਭੈਣ ਜੀ ਕਮਾਉਣਗੇ ਨਾ ਤੇ ਜ਼ਿੰਦਗੀ ਸੋਹਣੀ ਨਿਕਲ ਜਾਂਦੀ ਹੈ,
ਸੋਹਣੀ ਨਿਕਲ ਜਾਂਦੀ, ਸਹੀ
ਹਾਂ
ਸੋਹਣੀ ਨਿਕਲ ਜਾਂਦੀ ਹੈ ਜ਼ਿੰਦਗੀ।
ਗੱਲ ਹੈ।
ਹੋਰ।
ਹਾਂ
ਹਾਂ, ਚਲੋ ਕੀ ਪਤਾ ਪ੍ਰਮਾਤਮਾ ਉਹਦੀ ਵੀ ਸੁਣ ਲੇ, ਉਹ ਵੀ ਕੋਈ ਨੌਕਰੀ ਲੱਗ ਜੇ।
ਹਾਂ, ਸੁਣ ਲੈ, ਹੋਰ ਮੌਜਾਂ ਕਰਨਗੇ ਦੋਨੇ ਜੀ।
ਹਾਂ,
ਹਾਂ, ਤਾਂ ਹੀ ਤਾਂ ਕਹਿੰਦੇ।
ਚੱਲ ਚੱਲ, ਤੈਨੂੰ ਫਿਕਰ ਨਹੀਂ ਹੋਊਗਾ, ਹਨਾ?
ਹੋਰ
ਹਾਂ,
ਜਿਹੜੇ ਆਪ ਤਾਂ ਜ਼ਿੰਦਗੀ 'ਚ ਭੈਣ ਜੀ ਦੁੱਖ ਸੁੱਖ ਕੱਟਣੇ, ਉਹ ਤਾਂ ਕੱਟੀ ਜਾਂਦੇ ਆ।
ਕੱਟੇ ਆ, ਕੱਟੇ ਆ, ਬਥੇਰੇ ਕੱਟੇ ਆ ਆਪ ਤਾਂ।
ਹਾਂ, ਪਰ ਧੀਆਂ ਪੁੱਤ ਸੌਖੇ ਰਹਿਣ।
ਹਾਂ, ਤਾਂ ਹੀ
ਚਲ ਹਾਂ,
ਆਈ ਹੈ।
ਮੈਂ ਸਮਝਾਉਂਦੀ ਹਾਂ ਵੀ ਤੂੰ ਤਾਂ ਸੌਖੀ ਹੋ ਗਈ ਭਾਈ, ਵਧੀਆ ਰੱਬ ਨੇ ਸੋਹਣੀ ਸੁਣ ਲਈ ਤੇਰੇ ਤਾਂ।
ਹੋਰ। ਨਾ ਨਾ, ਵਧੀਆ, ਸੋਹਣੀ ਸੁਣ ਲਈ। ਪੁੱਤ ਬਥੇਰਾ ਸਿਆਣਾ ਭੈਣੇ ਤੇਰੇ।
ਨਾ ਬਥੇਰਾ ਸਿਆਣਾ
ਹਾਂ
ਵਧੀਆ, ਹਾਂ, ਬਾਨੇ ਬਹੁਤ ਸਿਆਣਾ ਵਿਚਾਰਾ।
ਭੈਣੇ ਬਹੁਤ। ਹਾਂ, ਮੇਰੇ ਪੁੱਤ ਵਰਗੇ ਪੁੱਤ ਤਾਂ ਘਰ ਘਰ ਹੋਣ।
ਘਰ ਘਰ ਹੁਣ ਭੈਣੇ ਬਹੁਤ ਨਰਮ ਹੈ ਵਿਚਾਰਾ, ਬਹੁਤ
ਹਾਂ,
ਹਾਂ,
ਸਿਆਣਾ ਹੈ।
ਬਾਹਲਾ ਸਿਆਣਾ ਮੁੰਡਾ।
ਉਹੀ ਤਾਂ
ਮੂੰਹ 'ਚ ਬੋਲ ਨਹੀਂ। ਨਹੀਂ, ਅੱਜ ਕੱਲ ਦੇ ਤਾਂ ਐ ਫਿਰਦੇ ਲੱਟ ਲੱਟ ਕਰਦੇ।
ਹਾਂ,
ਨਾ, ਉਹਦੇ ਤਾਂ ਨਾ ਨਾ, ਉਹ ਤਾਂ ਮੂੰਹ 'ਚ ਬੋਲ ਹੀ ਨਹੀਂ, ਵਿਚਾਰਾ ਬੜਾ ਨਰਮ ਹੈ।
ਹਾਂ, ਨਾ ਨਾ, ਇਹ ਤਾਂ ਨਰਮ ਹੈ, ਇਹ ਤਾਂ ਕਿਸੇ ਮੂਹਰੇ ਨਹੀਂ ਬੋਲਦਾ। ਹਾਂ,
ਚੱਲ ਭੈਣੇ, ਤੇਰੀ ਜ਼ਿੰਦਗੀ ਹੁਣ ਸੋਹਣੀ ਨਿਕਲ ਜੂ।
ਹੋਰ ਚੱਲ ਭੈਣੇ।
ਧੀਆਂ ਪੁੱਤਾਂ ਨਾਲ ਤੇਰੀ ਜ਼ਿੰਦਗੀ ਸੋਹਣੀ ਨਿਕਲ ਜੂ।
ਤੇ ਹੋਰ ਸੁਣਾ,
ਹਾਂ
ਪਰ ਚੰਗਾ, ਬਸ ਮੈਂ ਨਾ ਹਸਪਤਾਲ ਗਈ ਤੇ ਮੈਨੂੰ ਆਹੀ ਪਤਾ ਲੱਗਿਆ, ਮੈਂ ਕਿਹਾ ਇਹ ਤਾਂ ਅੜੀਏ ਸਾਡੇ ਪਿੰਡ ਦੀ ਕੁੜੀ ਹੈ।
ਕਿਵੇਂ ਗੇੜਾ ਮਾਰਿਆ?
ਤੇ ਫਿਰ ਮੈਂ ਕਿਹਾ ਭੈਣ ਕੋਲ ਜਾ ਕੇ ਮੈਨੂੰ ਨੀ ਜੀ ਕਰਦਾ ਸੀ ਮੇਰਾ।
ਹਾਂ, ਜੀ ਕਰਦਾ ਸੀ, ਵਧੀਆ ਕਰਿਆ ਮਿਲ ਗਈ ਨੀ।
ਹੋਰ ਮੈਂ ਕਿਹਾ ਮਿਲ ਕੇ ਆਉਣੀ ਆ। ਹੋਰ
ਹਾਂ, ਨਾਲੇ ਚੱਲ ਇਹਨੂੰ ਦੱਸ ਗਈ।
ਹਾਂ,
ਹਾਂ,
ਨਾਲੇ ਨਾ ਭੈਣ ਜੀ, ਮੈਨੂੰ ਨਾ ਜੀ ਕਰਦਾ ਹੈ, ਜੱਗ ਜਿਉਂਦਿਆਂ ਦੇ ਮੇਲੇ ਐ, ਜੱਗ ਜਿਉਂਦਿਆਂ ਦੇ ਮੇਲੇ, ਪਤਾ ਨੀ ਕੋਈ ਦਿਨ ਦੀ ਜ਼ਿੰਦਗੀ ਹੈ, ਪਤਾ ਨਾ ਆ ਫੂਕ ਜਿਹਾ ਹੀ ਨਿਕਲ ਜੂ ਕਦੇ।
ਮੇਲੇ ਐ, ਗੱਲ ਸਹੀ ਹੈ। ਹਾਂ, ਹੈ ਨਾ, ਗੱਲ ਸਹੀ ਹੈ। ਹਾਂ, ਪਤਾ ਹੀ ਨਹੀਂ ਲੱਗਦਾ ਉਹੀ ਗੱਲ।
ਹੋਰ
ਹਾਂ, ਕੀ ਪਤਾ ਲੱਗ।
ਚੱਲ ਮੈਂ ਬਣਾ ਕੇ ਲਿਆਉਣੀ ਥੋੜੀ ਚਾਹ।
ਨਾ ਭੈਣ ਜੀ, ਚਾਹ ਮੈਂ ਹੁਣ ਪੀ ਕੇ ਤੁਰੀ ਆ, ਕੋਈ ਨੀ ਫੇਰ ਪੀ ਜੂੰਗੀ ਕਦੇ।
ਹਾਂ
ਗੱਲਾਂ ਕਰਦੇ ਆਪਾਂ ਬੈਠੇ ਆੜੀ, ਜੀ ਲੱਗਿਆ ਵਧੀਆ।
ਹਾਂ, ਉਹੀ ਤਾਂ ਗੱਲ ਹੈ।
ਹੋਰ ਭੈਣ ਦਾ ਤਾਂ ਆਪ ਸੁਭਾਅ ਜੱਸ ਵਾਂਗੂ ਵਾਲਾ ਵਧੀਆ ਵਿਚਾਰੀ ਦਾ, ਫਿਰ ਜੀ ਕਰਦਾ ਮਿਲਣ ਨੂੰ।
ਹਾਂ, ਬਸ ਇਹ ਤਾਂ ਆਪ, ਹਾਂ, ਤਾਂ ਹੀ ਤਾਂ ਕਹਿੰਦੀ ਹਾਂ।
ਹੋਰ।
ਹੁਣ ਤਾਂ ਹੀ ਤਾਂ ਮੇਰੇ ਵਰਗੀ ਇੰਨੇ ਇੰਨੇ ਦਿਨ ਲਾ ਜਾਂਦੀ ਹੈ, ਜੇ ਇਹਦਾ ਸੁਭਾਅ ਨਰਮ ਹੈ ਤਾਂ।
ਨਾ ਨਾ ਭੈਣੇ, ਹਾਂ ਲਾ ਜਾ ਕਰ ਭੈਣੇ, ਨਾਲੇ ਇਹਦਾ ਦੁੱਖ ਸੁੱਖ ਸੁਣ ਲਿਆ ਕਰ, ਨਾਲੇ ਆਪਦਾ ਸੁਣਾਇਆ।
ਹਾਂ, ਹੋਰ ਬਸ ਤਾਂ ਹੀ ਆਉਣੇ ਆ ਕਿਤੇ।
ਆਹੀ ਹੁੰਦਾ ਦੁੱਖ ਸੁੱਖ ਹੀ ਹੁੰਦਾ, ਹੋਰ ਆਪਾਂ ਕੀ ਕਰਨਾ?
ਹਾਂ, ਦੁੱਖ ਸੁੱਖ ਗੱਲ ਸਹੀ ਹੈ,
ਦੁੱਖ ਸੁੱਖ ਹੀ ਹੁੰਦਾ ਵੀ ਗੱਲਾਂ ਬਾਤਾਂ ਕਰ ਲੈ, ਮਨ ਹੌਲਾ ਹੋ ਜਾਂਦਾ ਹੈ।
ਹੋ ਜਾਂਦਾ ਹੈ।
ਇੰਨੇ ਚ ਦਿਨ ਸੋਹਣੇ ਨਿਕਲ ਜਾਂਦੇ ਆ।
ਹਾਂ, ਨਹੀਂ ਉਹੀ ਗੱਲ ਹੈ, ਮੈਨੂੰ ਪੁੱਤ ਦਾ ਢਿੱਡ 'ਚ ਡਿੰਬਰੇ ਵੱਜ ਜਾਂਦੇ ਆ।
ਹਾਂ, ਵੱਜ ਜਾਂਦੇ ਆ। ਨਾ ਨਾ,
ਹਾਂ
ਹਾਂ,
ਨਾਲੇ ਦੁੱਖ ਸੁੱਖ ਸੁੱਖ ਕਰ ਲਿਆ, ਨਾਲੇ ਭੈਣੇ ਆਪਦਾ ਸੁਣਾਤਾ ਹੈ।
ਹਾਂ,
ਧੀਆਂ ਪੁੱਤ ਵਧੀਆ ਸੌਖੇ ਹੋਣ ਬਸ।
ਤਾਂ ਹੀ ਤਾਂ ਕਹਿੰਦੇ। ਹਾਂ, ਚੱਲ ਚੰਗਾ, ਮੈਂ ਚਾਹ ਦੀ ਘੁੱਟ ਕਰਦਾ, ਤੁਸੀਂ ਬੈਠੋ।
ਲੈ ਬਹਿ ਜਾਓ, ਚਾਹ ਨਹੀਂ ਪੀਣੀ ਤੁਸੀਂ?
ਹਾਂ
ਚਾਹ ਪੀ ਕੇ ਤੁਰੀ ਆਈ ਹਾਂ ਮੈਂ। ਹੋਰ ਸਾਰਾ ਦਿਨ ਚਾਹ ਹੀ ਪੀਦੀ ਹੈ, ਬਸ ਬਹਿ ਜਾਓ, ਗੱਲਾਂ ਬਾਤਾਂ ਕਰਦੇ ਆ।
ਚੱਲ ਕੋਈ ਨੀ, ਚਾਹ ਤਾਂ ਮੈਂ ਬਣਾ ਕੇ ਲਿਆਉਣੀ, ਤੂੰ ਬਹਿ।
ਹਾਂ, ਤੁਸੀਂ ਅੱਜ ਸੁਸਤ ਜੇ ਕਿਉਂ ਹੋ?
ਨਹੀਂ, ਮੇਰਾ ਨਾ ਸਿਰ ਦਰਦ ਸੀਗਾ, ਗੋਲੀ ਲੈਤੀ ਸੀ, ਮੈਂ
ਤੇ ਗੋਲੀ ਲੈ ਲੈਣੀ ਸੀ। ਹਾਂ
ਲੈ ਲੈ ਗੋਲੀ ਹੋਰ ਲੈ ਲੈ ਤੂੰ।
ਬਣਾ ਕੇ ਲਿਆਉਣੀ ਹੈ ਚਾਹ, ਤੂੰ
ਹਾਂ, ਸੁਸਤ ਜੇ
ਹਾਂ ਚੰਗਾ।
ਬੈਠ ਭੈਣੇ।
ਹੋਏ ਪਏ ਹੋ ਤੁਸੀਂ ਤਾਂ ਅੱਜ।
ਹਾਂ, ਬਸ ਉਹੀ ਦਾ ਮਨ ਜਿਹੀ ਉਹ ਹੈ, ਟੈਨਸ਼ਨ ਆਈਆਂ ਤੈਨੂੰ ਪਤਾ ਪੈ ਜਾਂਦੀਆਂ।
ਹਾਂ, ਪੈ ਜਾਂਦੇ ਆ ਕੋਈ ਨਾ ਕੋਈ, ਹਨਾ?
ਹਾਂ, ਕੀ ਕਰੇ ਬਸ, ਮੈਂ ਤੈਨੂੰ ਬਥੇਰਾ ਕਹਿੰਦੀ ਭਾਈ ਵੀ ਟੈਨਸ਼ਨ ਨਾ ਕਰਿਆ ਕਰ।
ਕਰਿਆ ਕਰ।
ਹੋਰ ਕੀ,
ਭੈਣ ਜੀ, ਕਿਹੜਾ ਕਹੇ ਤੋਂ ਆਉਂਦੀ ਆ, ਮੱਲੋ ਮੱਲੀ ਆਉਂਦੇ ਆ। ਟੈਨਸ਼ਨ ਨਾਲ ਤਾਂ ਦੁਨੀਆ ਨੂੰ ਆਹ ਕੁਛ ਕਰਤਾ, ਮਾਰ ਤੇ ਸਮਾਂ ਦੀ।
ਹਾਂ, ਕੀ ਕਰੇ ਅਖੇ ਜਿਹੜੀ ਚਿੰਤਾ ਹੁੰਦੀ ਹੈ ਨਾ, ਚਿਖਾ ਬਰਾਬਰ ਹੁੰਦੀ ਹੈ।
ਹਾਂ ਹਾਂ, ਚੀਖਾ ਬਰਾਬਰ ਹੁੰਦੀ ਹੈ ਭੈਣੇ ਤਾਂ।
ਹਾਂ, ਤਾਂ ਹੀ ਤਾਂ ਕਹਿੰਦੀ।
ਇਹ ਤਾਂ ਪਤਾ ਨਹੀਂ ਕਿੱਥੋਂ ਚਿੰਤਾ ਨੇ ਤਾਂ ਮਾਰ ਤੇ ਇੱਥੋਂ ਤੱਕ ਲਿਆ ਤੇ ਆ ਨਿਗਾਹ ਵੀ ਗਈ।
ਹੂੰ,
ਪੁੱਛ
ਬਈ ਸਾਰਾ ਕੁਛ ਹੀ ਗਿਆ।
ਭੈਣੇ ਆ ਜਾ, ਉੱਥੇ ਹੀ ਚਾਹ ਪੀ ਲੋ, ਅੰਦਰ ਆ ਜਾ।
ਨਾ ਹੋਰ।
ਚੱਲ ਚੰਗਾ, ਆ ਜਾ।
ਆਏ।